ਜੀ ਆਇਆਂ ਨੂੰ ਪ੍ਰੋਗਰਾਮ ਰੂਬਰੂ, ਮੈਂ ਕਮਲਪ੍ਰੀਤ ਕੌਰ, ddpunjabi ਤੇ ਬਹੁਤ ਹੀ ਖਾਸ ਪ੍ਰੋਗਰਾਮ ਜਿਸ ਦੇ ਵਿੱਚ ਮਾਣਮੱਤੀਆਂ ਸ਼ਖਸੀਅਤਾਂ ਨੂੰ ਸੱਦਾ ਦਿੱਤਾ ਜਾਂਦਾ ਹੈ, ਕਿਸੇ ਵੀ ਖੇਤਰ ਦੇ ਵਿੱਚ ਹੋਣ, ਜਿਨ੍ਹਾਂ ਨੇ ਆਪਣੇ ਮਿਹਨਤ ਦੇ ਨਾਲ, ਆਪਣੀਆਂ ਸਿਦਕਾਂ ਦੇ ਨਾਲ ਹਮੇਸ਼ਾ ਮੱਲਾਂ ਮਾਰੀਆਂ ਹੁੰਦੀਆਂ ਨੇ ਤੇ ਮਾਰਕੇ ਸਥਾਪਿਤ ਕੀਤੇ ਹੁੰਦੇ ਨੇ, ਤੇ ਇਹੋ ਜਿਹੇ ਮਾਰਕਿਆਂ ਨੂੰ ਫਿਰ ਸਾਰਾ ਜਿਹੜਾ ਜੱਗ ਹੈ ਉਹ ਨਤਮਸਤਕ ਹੁੰਦਾ ਹੈ ਤੇ ਵਾਹ ਵਹਾਈ ਵੀ ਕਰਦਾ ਹੈ। ਉਹਨਾਂ ਦੇ ਲਈ ਅਸੀਂ ਅੱਜ ਪ੍ਰੋਗਰਾਮ ਰੂਬਰੂ ਜਿਹੜਾ ਉਲੀਕਿਆ ਹੈ, ਉਹ ਇੱਕ ਬਹੁਤ ਮਾਣਮੱਤੀ ਸ਼ਖਸੀਅਤ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਅੱਗੇ ਵਧਣ ਦਾ ਹੌਸਲਾ ਰੱਖਿਆ ਹੈ। ਉਹ ਇੱਕ ਔਰਤ ਜਿਹਦੇ ਜਜ਼ਬਿਆਂ ਨੂੰ ਸਲਾਮ ਹੈ, ਜਿਹਦੇ ਗਿਆਨ ਨੂੰ ਸਲਾਮ ਹੈ, ਜਿਹਦੀ ਉਸ ਪਹਿਲ ਕਦਮੀ ਨੂੰ ਸਲਾਮ ਹੈ ਜਿਹਦੇ ਪਿੱਛੇ ਪਤਾ ਨਹੀਂ ਕਿੰਨੇ ਫਾਲੋਅਰਸ ਨੇ, ਤੇ ਉਹਨਾਂ ਦੀ ਇਹੋ ਜਿਹੀ ਲੀਡਰਸ਼ਿਪ ਸਕਿੱਲ ਦੇ ਅਕੋਰਡਿੰਗਲੀ ਜਾਂ ਇਹੀ ਲੀਡਰਸ਼ਿਪ ਸਕਿੱਲ ਨੂੰ ਦੇਖਦਿਆਂ ਹੋਇਆਂ ਪਰਿਵਾਰ ਨੇ ਵੀ ਥਾਪੜਾ ਦਿੱਤਾ ਹੈ ਤੇ ਉਹਨਾਂ ਨੇ ਇੰਨੀ ਸੋਹਣੀ ਉਡਾਰੀ ਭਰੀ ਹੈ ਕਿ ਉਹ ਇੰਨੇ ਸੋਹਣੇ ਖੰਭ ਲਾ ਕੇ ਉਸ ਆਸਮਾਨ ਤੱਕ ਪਹੁੰਚੀ ਹੈ। ਉਸ ਔਰਤ ਨੂੰ ਅੱਜ ਅਸੀਂ ਸੱਦਾ ਦਿੱਤਾ ਹੈ ਸਟੂਡੀਓ ਦੇ ਵਿੱਚ, ਇਸ ਪ੍ਰੋਗਰਾਮ ਦੇ ਵਿੱਚ, ਜਿਹੜਾ ਕਿ ਬਹੁਤ ਸੋਹਣਾ ਇੱਕ ਅੱਜ ਦੀ ਗੱਲਬਾਤ ਨੂੰ ਅਸੀਂ ਤੁਹਾਡੇ ਸਨਮੁਖ ਪੇਸ਼ ਕਰਾਂਗੇ। ਡਾਕਟਰ ਰਸ਼ਮੀ ਮਿੱਤਲ ਜੀ, ਜਿਹੜੇ ਕਿ Pro Chancellor Lovely Professional University ਔਰ ਜਿਨ੍ਹਾਂ ਨੂੰ ਬਹੁਤ ਸਾਰੇ ਅਵਾਰਡਸ ਮਿਲੇ ਨੇ, ਉਹਨਾਂ ਦੀ ਗੱਲਬਾਤ ਦੇ ਵਿੱਚ ਅਸੀਂ ਉਹਨਾਂ ਕੋਲ ਪੁੱਛਾਂਗੇ ਜ਼ਰੂਰ। ਸਭ ਤੋਂ ਪਹਿਲਾਂ ਮੈਮ, ਹਾਰਟੀਐਸਟ welcome, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, thank you so much, ਬੁਲਾਉਣ ਲਈ ਬਹੁਤ ਬਹੁਤ ਸ਼ੁਕਰੀਆ
ਜਿਹੜੇ ਆਪ ਸੋਹਣੇ ਹੁੰਦੇ ਨੇ ਨਾ, ਉਹਨਾਂ ਨੂੰ ਜੱਗ ਸੋਹਣਾ ਲੱਗਦਾ ਹੈ।
ਜੀ।
ਇਸ ਖੂਬਸੂਰਤੀ ਦਾ ਰਾਜ਼ ਕੀ ਹੈ, ਜਾਂ ਕਹੀਏ ਕਿ ਇਹ ਸੋਹਣਾਪਨ ਦੇਖਣਾ ਸ਼ੁਰੂ ਕਦੋਂ ਹੋਇਆ, ਕਿਹਨੇ ਗੁੜਤੀ ਦਿੱਤੀ, ਕਿਹਨੇ ਉਂਗਲ ਫੜ ਕੇ ਉਹ ਰਾਹ ਤੇ ਚੱਲਣਾ ਸਿਖਾਇਆ?
Thank you ਜੀ। ਸੀ ਮੈਨੂੰ ਇੰਨਾ ਪਤਾ ਹੈ ਕਿ ਖੂਬਸੂਰਤੀ ਅੰਦਰੋਂ ਆਉਂਦੀ ਹੈ, ਉਹ ਕਦੀ ਬਾਹਰਲੀ ਨਹੀਂ ਹੁੰਦੀ, ਠੀਕ ਹੈ ਨਾ?
ਜੀ ਬਿਲਕੁਲ
ਜੇ ਤੁਸੀਂ ਅੰਦਰੋਂ ਖੂਬਸੂਰਤ ਹੋ, ਤੁਹਾਡਾ ਦੇਖਣ ਦਾ ਤਰੀਕਾ, ਜਿਹੜਾ ਨਜ਼ਰੀਆ ਹੈ, ਉਹ ਖੂਬਸੂਰਤ ਹੈ, ਤਾਂ ਤੁਸੀਂ ਖੂਬਸੂਰਤ ਹੋ।
ਬਿਲਕੁਲ ਬਿਲਕੁਲ, ਬਹੁਤ ਸੋਹਣੀ ਗੱਲ।
ਤੇ ਜਿਹੜੀ ਆਪਾਂ ਗੱਲ ਕੀਤੀ ਵੀ ਪੇਰੈਂਟਸ ਹੀ ਹੁੰਦੇ ਆ ਜਿਹੜੇ ਗੁੜ੍ਹਤੀ ਦਿੰਦੇ ਆ ਤੇ ਉਹ ਹੱਥ ਫੜ ਕੇ ਅੱਗੇ ਲੈ ਕੇ ਜਾਂਦੇ ਆ, ਤੇ ਮੇਰੇ ਨਾਲ ਵੀ ਇਹੋ ਹੀ ਹੋਇਆ।
ਹੂੰ ਹੂੰ
ਤੇ ਅਸੀਂ ਛੋਟਾ ਪਰਿਵਾਰ ਇੱਕ ਹੈ ਨਾ, ਤੇ ਮੇਰੇ ਫਾਦਰ, ਮਦਰ ਤੇ ਅਸੀਂ ਤਿੰਨ ਸਿਸਟਰਸ ਨੇ ਤੇ ਇੱਕ ਭਰਾ ਹੈ ਛੋਟਾ।
ਜੀ, ਅੱਛਾ, ਠੀਕ ਹੈ।
ਤੇ ਛੋਟੀ ਜਿਹੀ ਫੈਮਿਲੀ ਸੀਗੀ, ਉੱਥੋਂ ਗਰੋ ਹੋਏ ਹਾਂ ਅਸੀਂ।
ਹੂੰ ਹੂੰ
ਤੇ ਮੇਰੇ ਫਾਦਰ ਸਰਵਿਸ 'ਚ ਸੀਗੇ ਤੇ ਉਹ ਹਮੇਸ਼ਾ ਚਾਹੁੰਦੇ ਸੀ ਕਿ ਮੇਰੀ ਬੇਟੀਆਂ, ਤਿੰਨ ਬੇਟੀਆਂ ਹੈ, ਤੇ ਉਹ ਕੁਝ ਲਾਇਕ ਬਣਨ।
ਅੱਛਾ ਜੀ। ਹਾਂ, ਜਵਾਨੀ ਵੇਲੇ ਐਮਏ ਇੰਗਲਿਸ਼ ਕਰਨਾ ਤੇ ਪ੍ਰੋ ਚਾਂਸਲਰ ਤੱਕ ਪਹੁੰਚਣਾ, ਸੁਪਨਾ ਉਦੋਂ ਇਹਨਾਂ ਅੱਖਾਂ ਨੇ ਕਿੱਦਾਂ ਬੁਣਿਆ ਸੀ?
ਜੀ ਜੀ। ਦੇਖੋ, ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਛੋਟੀ ਫੈਮਿਲੀ ਸੀ, ਪਾਪਾ ਸਰਵਿਸ ਵਿੱਚ ਸੀਗੇ ਤੇ ਤਿੰਨ ਭੈਣਾਂ ਸੀ। ਪਾਪਾ ਨੂੰ ਹਮੇਸ਼ਾ ਹੁੰਦਾ ਸੀ ਕਿ ਮੈਂ ਆਪਣੀ ਸਰਵਿਸ ਦੇ ਰਹਿੰਦੇ ਤਿੰਨੋਂ ਬੇਟੀਆਂ ਦੀਆਂ ਵਿਆਹ ਕਰਦਾ।
ਹਾਂ, ਅੱਛਾ।
ਠੀਕ ਹੈ, ਹੁੰਦਾ ਹੀ ਹੈ ਨਾ ਪੇਰੈਂਟਸ ਨੂੰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤੇ ਪਾਪਾ ਨੇ ਮੇਰੀ ਮੈਰਿਜ ਜਿਹੜੀ ਹੈ ਉਹ ਮਤਲਬ ਇੰਗੇਜਮੈਂਟ ਮੇਰੀ ਗ੍ਰੈਜੂਏਸ਼ਨ ਦੇ ਹੁੰਦੇ ਹੁੰਦੇ ਹੀ ਹੋ ਗਈ ਸੀ।
ਅੱਛਾ ਜੀ।
I was just a second year student ਜਦੋਂ ਮੇਰੀ ਇੰਗੇਜਮੈਂਟ ਹੋ ਗਈ ਸੀ।
ਅੱਛਾ ਜੀ, ਅੱਛਾ ਜੀ।
ਤੇ ਜਿਹੜੀ ਮੈਂ ਐਮਏ ਕੀਤੀ, ਜਿਹੜੀ ਤੁਸੀਂ ਗੱਲ ਵੀ ਕਰ ਰਹੇ ਹੋ, ਉਹ ਮੈਂ ਵਿਆਹ ਤੋਂ ਬਾਅਦ ਕੀਤੀ ਹੈ।
ਹਾਂ ਹਾਂ, ਅੱਛਾ ਜੀ, ਵਾਹ!
ਠੀਕ ਹੈ, ਉਹ ਹੱਥ ਮੇਰੇ ਹਸਬੰਡ ਨੇ ਫੜਿਆ,
ਓ ਕੀ ਬਾਤ ਹੈ ਜੀ।
ਉਹ ਹੱਥ ਹਸਬੰਡ ਨੇ ਫੜਿਆ। ਤੇ ਗ੍ਰੈਜੂਏਸ਼ਨ ਤੋਂ ਇੱਕਦਮ ਬਾਅਦ ਮੇਰੇ ਵਿਆਹ ਹੋ ਗਿਆ ਸੀ ਮੇਰਾ।
ਹਾਂ ਹਾਂ, ਅੱਛਾ ਜੀ, ਠੀਕ ਹੈ, ਠੀਕ ਹੈ।
ਮੈਂ ਜਲੰਧਰ ਆ ਗਈ ਸੀ। ਆਈ ਵਾਸ ਫਰੋਮ ਪਟਿਆਲਾ ਉਦੋਂ, ਮੇਰੇ ਫਾਦਰ ਉੱਥੇ ਪੋਸਟਡ ਸੀਗੇ ਪਟਿਆਲੇ, ਤੇ because ਉਹ ਇਲੈਕਟ੍ਰਿਸਿਟੀ ਬੋਰਡ 'ਚ ਸੀਗੇ ਚੀਫ ਇੰਜੀਨੀਅਰ, ਤੇ ਉੱਥੇ ਫਿਰ ਉੱਥੋਂ ਜਲੰਧਰ ਆਈ ਮੈਂ।
ਅੱਛਾ ਜੀ ਜੀ ਜੀ। ਹੂੰ
ਤੇ ਵਿਆਹ ਤੋਂ ਬਾਅਦ ਫਿਰ ਮੈਂ ਐਮਏ ਕੀਤੀ।
ਹੂੰ ਤੇ
ਠੀਕ ਹੈ, ਤੇ ਨਾਲ because ਇੱਥੇ ਜੁਆਇੰਟ ਫੈਮਿਲੀ ਸੀਗੀ, so I come from a nuclear family, ਤੇ ਇੱਥੇ ਆ ਕੇ ਜੁਆਇੰਟ ਫੈਮਿਲੀ, ਤੇ ਉੱਥੇ ਅਸੀਂ ਸਿਰਫ ਤਿੰਨ ਚਾਰ ਭੈਣ ਭਰਾ ਤੇ ਨਾਲੇ ਮੰਮੀ ਪਾਪਾ ਸੀਗੇ, ਤੇ ਇੱਥੇ 25 ਲੋਕ ਸੀਗੇ ਉਦੋਂ।
ਜੀ। ਹੂੰ ਹੂੰ ਕਿਆ ਬਾਤ ਹੈ!
ਤੇ it was a joint family.
ਸੁੱਖ ਨਾਲ ਟੱਬਰ ਸੋਹਣਾ ਸੀ ਨਾ ਜੀ।
ਹਾਂਜੀ ਹਾਂਜੀ, ਟੱਬਰ ਸੀਗਾ ਪੂਰਾ। ਤੇ ਉਹ ਜੁਆਇੰਟ ਫੈਮਿਲੀ 'ਚ ਇੱਕ ਐਡਜਸਟਮੈਂਟ ਕਰਨਾ ਤੇ ਨਾਲ ਪੜ੍ਹਨਾ ਤੇ ਨਾਲ ਫਿਰ ਇਸ ਮੁਕਾਮ ਤੇ ਪਹੁੰਚਣਾ, ਤਾਂ ਇੱਕ ਆਪਣੇ ਆਪ 'ਚ ਇੱਕ ਵੱਡੀ ਜਰਨੀ ਸੀਗੀ।
ਹੂੰ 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 ਹਾਂ, ਬਹੁਤ ਵੱਡੀ ਜਰਨੀ ਹੈ ਔਰ ਇਹ ਜਰਨੀ ਬੜੀ ਖੂਬਸੂਰਤ ਪੈਂਡਿਆਂ ਤੱਕ ਲੈ ਕੇ ਗਈ ਹੈ ਔਰ ਇਹ ਪੈਂਡਾ ਚੱਲਦਾ ਹੀ ਰਹੇ, ਸੋਹਣਾ ਲੱਗਦਾ ਹੈ।
ਜੀ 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 ਜੀ
ਸਭ ਤੋਂ ਪਹਿਲਾਂ ਇੱਕ ਜੌਬ ਜਿਹੜੀ ਇੱਕ ਲੇਡੀ ਜਦੋਂ ਪੜ੍ਹਦੀ ਹੈ, ਉਹਨੂੰ ਮਿਲਣ ਨੂੰ ਸੁਪਨਾ ਮਿਲਦਾ ਹੈ ਕਿ ਮੈਂ ਜੋ ਪੜ੍ਹਿਆ ਲਿਖਿਆ ਹੈ, ਮੈਂ ਆਪਣਾ ਉਹਦਾ ਪ੍ਰਕਾਸ਼ ਕਰਾਂ।
ਜੀ।
ਤੇ ਫਿਰ ਜਦੋਂ ਮੌਕਾ ਮਿਲਿਆ ਲੈਕਚਰਰ ਬਣਨ ਦਾ, ਯੂਨੀਵਰਸਿਟੀ ਜਾ ਕੇ ਪੜ੍ਹਾਇਆ ਤੁਸੀਂ, ਕਿੱਦਾਂ ਦਾ?
ਹਾਂਜੀ ਜੀ। ਉਹ ਬਹੁਤ ਲੇਟ ਮਿਲਿਆ, ਕਿਉਂਕਿ ਬੱਚੇ ਸੀਗੇ, ਠੀਕ ਹੈ ਨਾ, ਜਦੋਂ ਵਿਆਹ ਹੋਇਆ 88 'ਚ, ਤੇ ਉਸ ਤੋਂ ਬਾਅਦ ਰਿਸਪੌਂਸਿਬਿਲਿਟੀ ਸੀਗੀਆਂ ਘਰ ਦੀਆਂ, ਜਿੱਦਾਂ ਤੁਹਾਨੂੰ ਮੈਂ ਦੱਸਿਆ ਜੁਆਇੰਟ ਫੈਮਿਲੀ ਸੀਗੀ, ਤੇ ਉਹ ਸਾਰਾ ਕੁਝ ਕੀਤਾ ਕਿਉਂਕਿ ਉਹ ਕਰਨਾ ਜ਼ਰੂਰੀ ਹੈ ਇੱਕ ਲੇਡੀ ਲਈ।
ਅੱਛਾ ਜੀ। ਹਾਂ। ਹੂੰ ਜੀ, ਬਿਲਕੁਲ ਬਿਲਕੁਲ।
ਆਪਣੀ ਪਲੇਸ ਬਣਾਈ, ਆਪਣੀ ਇੱਕ ਜਗ੍ਹਾ ਬਣਾਉਣਾ ਇੱਕ ਫੈਮਿਲੀ 'ਚ ਉਹ ਬਹੁਤ ਜ਼ਰੂਰੀ ਹੈ। ਤੇ ਫਿਰ ਬੱਚੇ ਹੋਏ, ਤੇ ਉਹ ਤੋਂ ਬੱਚੇ ਜਦੋਂ ਆਪਣੇ ਆਪ ਸਕੂਲ 'ਚ ਪੜ੍ਹਨ ਲੱਗ ਪਏ, ਥੋੜ੍ਹੇ ਵੱਡੇ ਹੋ ਗਏ, ਫਿਰ ਮੈਂ ਸੋਚਿਆ, because ਫਿਰ ਇਹ ਸਾਡੀ ਅਸੀਂ ਯੂਨੀਵਰਸਿਟੀ ਬਣਾਈ।
ਹੂੰ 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 ਹੂੰ
ਉਦੋਂ ਯੂਨੀਵਰਸਿਟੀ ਨਹੀਂ ਸੀ, ਉਦੋਂ ਕਾਲਜ ਹੀ ਸੀਗਾ ਪਹਿਲਾਂ, ਇੱਕ ਬਿਲਡਿੰਗ ਹੀ ਸੀਗੀ ਤੇ ਚਾਰ ਪ੍ਰੋਗਰਾਮ ਸੀਗੇ ਤੇ ਕੁਛ ਹੀ ਬੱਚੇ ਸੀਗੇ, 250 ਬੱਚੇ ਸੀਗੇ ਸਿਰਫ।
ਅੱਛਾ ਜੀ। ਹਾਂ। ਹੂੰ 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 ਜੀ।
ਉੱਥੋਂ ਸਟਾਰਟ ਕੀਤਾ ਤੇ ਜਦੋਂ ਉੱਥੋਂ ਸਟਾਰਟ ਕੀਤਾ ਤੇ ਮੈਨੂੰ ਲੱਗਿਆ I can contribute now, ਇੱਥੇ ਮੈਂ ਕੁਝ ਕਰ ਸਕਦੀ ਹਾਂ।
ਹੂੰ ਜੀ।
ਤੇ ਉੱਥੇ ਫਿਰ ਮੈਂ ਇੱਕ ਲੈਕਚਰ ਲੈਣਾ ਸ਼ੁਰੂ ਕੀਤਾ, ਸਿਰਫ ਇੱਕ ਲੈਕਚਰ, ਇੱਕੋ ਹੀ ਲੈਕਚਰ।
ਓਕੇ, ਇੱਕੋ ਹੀ, ਠੀਕ ਹੈ।
ਮੈਂ 9 ਵਜੇ ਜਾਂਦੀ ਸੀ, 10 ਵਜੇ ਵਾਪਸ ਵੀ ਆ ਜਾਂਦੀ ਸੀ, ਕਿਉਂਕਿ ਮੈਂ ਬੱਚੇ ਵੀ ਦੇਖਣੇ ਹੁੰਦੇ ਸੀਗੇ।
ਹਾਂ, ਅੱਛਾ, ਠੀਕ ਠੀਕ ਹੈ, ਠੀਕ ਹੈ।
ਤੇ ਉਹ ਰਿਸਪੌਂਸਿਬਿਲਟੀ ਮੈਨੂੰ ਮੇਰੇ ਬੜੇ ਕਲੋਜ਼ ਸੀਗੀ, ਮੈਂ ਛੱਡ ਨਹੀਂ ਸਕਦੀ ਸੀਗੀ।
ਹੂੰ
ਤੇ ਆਪਣਾ ਘਰ ਦਾ ਕੰਮ ਵੀ ਕਰਨਾ ਤੇ ਨਾਲੇ ਇੱਕ ਲੈਕਚਰ ਲੈਣਾ। ਫਿਰ ਹੌਲੀ ਹੌਲੀ ਇੱਕ ਸਮੈਸਟਰ ਤੋਂ ਬਾਅਦ ਮੈਂ ਦੋ ਲੈਕਚਰ ਕੀਤੇ।
ਅੱਛਾ ਜੀ।
ਮਤਲਬ ਹੌਲੀ ਹੌਲੀ ਫਿਰ ਮੈਂ ਸ਼ੁਰੂ ਕੀਤਾ, ਦੋ ਲੈਕਚਰ, ਫਿਰ ਤਿੰਨ ਲੈਕਚਰ।
ਹੂੰ
ਫਿਰ ਜਦੋਂ ਬੱਚੇ ਵੱਡੇ ਹੋ ਗਏ ਹੋਰ, ਜਦੋਂ ਪੂਰਾ ਸਕੂਲ ਲੱਗਣ ਲੱਗ ਗਿਆ, ਤੇ ਫਿਰ ਮੈਂ ਲੰਚ ਬ੍ਰੇਕ ਤੇ ਆ ਜਾਂਦੀ ਸੀ।
ਹੂੰ ਹੂੰ
1-1:30 ਵਜੇ ਜਦੋਂ ਬੱਚੇ ਸਕੂਲੋਂ ਆਉਂਦੇ ਸੀ ਤੇ ਮੈਂ ਆ ਜਾਂਦੀ ਸੀ।
ਠੀਕ ਹੈ। ਉਸ ਸਮੇਂ ਇੱਕ ਕਾਲਜ ਤੋਂ ਯੂਨੀਵਰਸਿਟੀ ਬਣਾਉਣਾ, ਤੁਸੀਂ ਕਿਹਾ ਕਿ ਉਦੋਂ 4 ਪ੍ਰੋਗਰਾਮ ਹੁੰਦੇ ਸੀ ਤੇ ਅੱਜ ਹਜ਼ਾਰਾਂ ਦੇ ਜਿਹੜੇ ਕੋਰਸਿਸ ਅਵੇਲੇਬਲ ਨੇ, ਇੱਕ ਇੰਟਰਨੈਸ਼ਨਲ ਸਟੂਡੈਂਟ ਤਿਆਰ ਕਰਦੇ ਹੋ ਤੁਸੀਂ, ਬਹੁਤ ਸਾਰੇ ਬੱਚੇ ਇੱਥੇ ਪੜ੍ਹਨ ਵੀ ਆਉਂਦੇ ਨੇ ਜਿਹੜੇ ਕਿ ਵਿਦੇਸ਼ਾਂ ਤੋਂ ਵੀ ਆਉਂਦੇ ਨੇ।
ਜੀ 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 ਜੀ। ਹੂੰ, ਬਿਲਕੁਲ ਬਿਲਕੁਲ।
ਕੀ ਸੁਪਨਾ ਸੀ ਉਸ ਸਮੇਂ?
ਸਟਾਰਟ ਬੜਾ ਸਿੰਪਲ ਸੀਗਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਚਾਰ ਪ੍ਰੋਗਰਾਮ ਸੀਗੇ, 250 ਬੱਚੇ ਹੀ ਸੀਗੇ, ਇੱਕੋ ਹੀ ਬਿਲਡਿੰਗ ਸੀਗੀ ਤੇ ਉਦੋਂ ਆਪਣੀ ਐਫੀਲੀਏਸ਼ਨ ਸੀਗੀ ਪੀਟੀਯੂ ਤੋਂ ਜਾਂ ਜੀਐਨਡੀਯੂ ਤੋਂ, ਅਦਰ ਯੂਨੀਵਰਸਿਟੀਜ਼ ਤੋਂ ਆਪਣੀ ਐਫੀਲੀਏਸ਼ਨ ਸੀਗੀ ਤੇ ਪੂਰੀ ਯੂਨੀਵਰਸਿਟੀ ਤਾਂ ਸੀਗੀ ਨਹੀਂ।
ਹੂੰ ਹੂੰ ਜੀ।
ਤੇ 4 ਸਾਲ ਬਾਅਦ ਯੂਨੀਵਰਸਿਟੀ ਬਣਿਆ ਸੀ ਤੇ ਉਦੋਂ ਵੀ ਬੜਾ ਮੁਸ਼ਕਿਲ ਸੀਗਾ ਬੱਚਿਆਂ ਨੂੰ ਲੈ ਕੇ ਆਉਣਾ।
ਹੂੰ ਹੂੰ
ਤੇ ਅੱਜ ਆਪਾਂ ਗੱਲ ਕਰਦੇ ਹਾਂ ਜਦੋਂ ਇੰਟਰਨੈਸ਼ਨਲ ਯੂਨੀਵਰਸਿਟੀ ਜਾਂ ਗਲੋਬਲ ਯੂਨੀਵਰਸਿਟੀ, ਜਿਸ 'ਚ 50 ਦੇਸ਼ਾਂ ਦੇ ਬੱਚੇ ਆਪਣੇ ਕੋਲ ਪੜ੍ਹ ਰਹੇ ਹੈ ਤੇ ਹਰ ਸਟੇਟ ਤੋਂ ਬੱਚਾ ਆਉਂਦਾ ਹੈ, ਹਰ ਸਟੇਟ ਤੋਂ।
ਹੂੰ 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 ਹੂੰ
ਮਤਲਬ ਆਪਣੇ ਕੋਲ ਜੇ ਇਸ ਟਾਈਮ 40,000 ਬੱਚਾ ਹੈ ਤੇ ਹਰ ਸਟੇਟ ਤੋਂ ਬੱਚਾ ਹੈ, ਇੰਟਰਨੈਸ਼ਨਲ ਬੱਚਾ ਹੈ, different countries, different colour, creed, caste ਦਾ ਬੱਚਾ ਪੜ੍ਹ ਰਿਹਾ।
ਹੂੰ ਹੂੰ
ਇਹ ਆਸਾਨ ਕੰਮ ਨਹੀਂ ਸੀਗਾ।
ਹਾਂਜੀ।
ਇਹ ਜਿਹੜੀ ਮਤਲਬ 2001 ਤੋਂ ਲੈ ਕੇ ਅੱਜ ਸਾਡੇ 25 ਸਾਲਾਂ ਦੀ ਜਰਨੀ ਹੈ, ਇਹ ਤੁਸੀਂ ਦੇਖੋ ਤਾਂ ਆਪਾਂ ਚਲੋ ਗੱਲ ਕਰ ਰਹੇ ਹਾਂ ਤਾਂ ਛੋਟੀ ਲੱਗਦੀ ਹੈ, ਪਰ ਬਹੁਤ ਮਿਹਨਤ, ਸਾਰਿਆਂ ਦਾ ਯੋਗਦਾਨ।
ਹੂੰ ਹੂੰ ਤੇ ਜਦੋਂ ਇਹ ਸੁਪਨਾ ਵੇਖਿਆ, ਬਹੁਤ ਸਾਰੇ ਤੁਹਾਡੇ ਨਾਲ ਸੀ, ਕਿਉਂਕਿ ਪਰਿਵਾਰ ਤੋਂ ਵੱਧ ਕੇ ਕੁਝ ਨਹੀਂ ਹੁੰਦਾ।
ਹੂੰ,
ਪਰਿਵਾਰ ਵੀ ਵੇਖਣਾ ਆ, ਅਸੀਂ ਬਾਹਰ ਦਾ ਕੰਮ ਵੀ ਵੇਖਣਾ ਹੈ।
ਬਿਲਕੁਲ।
ਇੱਕ ਔਰਤ ਦੇ ਉੱਤੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਹੌਲੀ ਹੌਲੀ ਸੁਪਨਾ ਪੂਰਾ ਹੋਇਆ। ਇਹ ਸੁਪਨੇ ਨੂੰ ਪੂਰਾ ਕਰਨ ਲਈ ਬਹੁਤ ਸਾਰੀਆਂ ਚੁਣੌਤੀਆਂ ਵੀ ਆਈਆਂ ਹੋਣਗੀਆਂ, ਬਹੁਤ ਸਾਰਾ ਲੱਗਾ ਹੋਏਗਾ ਕਿ ਹਾਂ ਹੁਣ ਬਸ ਪਿੱਛੇ ਹਟ ਜਾਈਏ।
ਹੂੰ ਹੂੰ
ਫਿਰ ਲੱਗਾ ਕਿਸੇ ਨੇ ਹੱਲਾਸ਼ੇਰੀ ਦਿੱਤੀ ਕਿ ਨਹੀਂ, ਉੱਡ ਚੱਲ, ਹੁਣ ਇਹ ਤੇਰੀ ਵਾਰੀ ਹੈ ਤੇ ਤੂੰ ਆਪਣਾ ਸਤੰਭ ਕ੍ਰੀਏਟ ਕਰਨਾ ਹੈ। ਕਿਹਨੇ ਹੌਸਲਾ ਦਿੱਤਾ? ਕੌਣ ਉਸ ਵੇਲੇ ਇਨਸਪੀਰੇਸ਼ਨ ਜਿਹੜਾ ਇੱਕ ਇਨਸਾਨ ਜਾਂ ਇਨਸਾਨ ਸਨ ਜਿਨ੍ਹਾਂ ਨੇ ਤੁਹਾਨੂੰ ਹਮੇਸ਼ਾ ਥਾਪੜਾ ਦਿੱਤਾ?
ਜੀ ਜੀ। ਦੇਖੋ, ਕਦੀ ਵੀ ਇੱਕ ਇਨਸਪੀਰੇਸ਼ਨ ਨਹੀਂ ਹੁੰਦੀ, ਹਰ ਰੋਜ਼ ਹੀ ਇਨਸਪੀਰੇਸ਼ਨ ਚਾਹੀਦੀ, ਹਰ ਮੋਮੈਂਟ ਤੇ ਇਨਸਪੀਰੇਸ਼ਨ ਚਾਹੀਦੀ ਹੈ।
ਹੂੰ।
ਜੇ ਅੱਜ ਵੀ ਮੈਂ ਯੂਨੀਵਰਸਿਟੀ 'ਚ ਕੰਮ ਚਾਰ ਛੱਡ ਕੇ ਇੱਥੇ ਆਈ ਹਾਂ ਤਾਂ ਉਹ ਵੀ ਇਨਸਪਾਇਰ ਕੋਈ ਕਰਦਾ ਕਿ ਨਹੀਂ ਇੱਥੇ ਆਉਣਾ ਹੈ, ਹੋਰ ਲੋਕਾਂ ਨੂੰ ਵੀ ਦੱਸਣਾ ਹੈ, ਆਪਣੇ ਬਾਰੇ ਦੱਸਣਾ ਕਿ ਯੂਨੀਵਰਸਿਟੀ ਕੀ ਕਰ ਰਹੀ ਹੈ, ਜਾਂ ਅਦਰਵਾਈਜ਼ ਵੀ ਹੋਰ ਤੁਹਾਡੇ ਤੋਂ ਕੋਈ ਇਨਸਪਾਇਰ ਹੋ ਸਕੇ, ਕਿਉਂ ਨਹੀਂ, ਹੈ ਨਾ?
ਹਾਂਜੀ। ਹਾਂ, ਬਿਲਕੁਲ ਬਿਲਕੁਲ। ਹੂੰ ਹੂੰ
ਤੇ ਉੱਦਾਂ ਵੀ ਉੱਥੇ ਵੀ ਇੱਦਾਂ ਹੀ ਹੋਇਆ ਫਿਰ, ਜਦੋਂ ਸ਼ੁਰੂ ਕੀਤਾ ਤੇ ਲੱਗਿਆ ਨਹੀਂ ਚਲੋ ਕਾਲਜ ਹੈ, ਕਾਲਜ 'ਚ ਵਧੀਆ ਕਰਨਾ ਹੈ, ਬਾਕੀ ਸਾਰਿਆਂ ਨਾਲੋਂ ਅੱਛਾ ਕਰਨਾ ਹੈ, ਇੱਕ ਪਲੇਸ ਬਣਾਉਣੀ ਹੈ, ਬੱਚਿਆਂ ਨੂੰ ਪੜ੍ਹਾਉਣਾ ਹੈ, ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਐਜੂਕੇਸ਼ਨ ਦੇਣੀ ਹੈ, ਠੀਕ ਹੈ।
ਹੂੰ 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 ਹੂੰ
ਉਸ ਟਾਈਮ 'ਤੇ ਜਦੋਂ ਅਸੀਂ ਸਟਾਰਟ ਕੀਤੀ ਯੂਨੀਵਰਸਿਟੀ ਸਟਾਰਟ ਕੀਤੀ, ਉਦੋਂ ਬਹੁਤ ਸਾਰੇ ਬੱਚੇ ਸਾਊਥ ਜਾਂਦੇ ਸੀ ਪੜ੍ਹਨ, Because ਇੱਥੇ ਕੋਈ ਅੱਛਾ ਅਦਾਰਾ ਨਹੀਂ ਸੀਗਾ ਐਜੂਕੇਸ਼ਨ ਦਾ।
ਅੱਛਾ ਜੀ। ਹੂੰ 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 ਹੂੰ
ਤੇ ਉਹ ਇਹ ਸੋਚ ਸੀਗੀ ਵੀ ਨਹੀਂ, ਕਿਉਂ ਸਾਊਥ ਜਾਣ, ਕਿਉਂ ਨਾਰਥ ਨਹੀਂ ਆ ਸਕਦੇ, ਇੱਥੇ ਪੜ੍ਹਾਉਣਾ, ਇੱਥੋਂ ਬਾਹਰੋਂ ਲੈ ਕੇ ਬੱਚੇ ਇੱਥੇ ਆਉਣੇ ਆ ਤੇ ਇੱਥੇ ਪੜ੍ਹਾਉਣਾ।
ਹੂੰ ਹੂੰ
ਤੇ ਉਹ ਇੱਕ ਸੁਪਨਾ ਸੀਗਾ ਹਮੇਸ਼ਾ ਤੇ ਉਸ ਤਰਫ ਚੱਲੇ ਅਸੀਂ।
ਹੂੰ
ਪਹਿਲਾਂ ਇਹ ਵੀ ਸੀਗਾ ਕਿ ਟਰਾਂਸਪੇਰੈਂਟ ਰਹਿਣਾ, ਬੱਚਿਆਂ ਨਾਲ ਗੱਲਬਾਤ ਕਰਕੇ, ਇਹ ਨਹੀਂ ਟ੍ਰੈਡੀਸ਼ਨਲ ਸਿਸਟਮ ਜਿਹੜਾ ਹੁੰਦਾ ਐਜੂਕੇਸ਼ਨ ਦਾ ਕਿ ਜਿੱਦਾਂ ਮਰਜ਼ੀ ਪੜ੍ਹਾ ਦਿਓ, ਉਹ ਨਹੀਂ।
ਹੂੰ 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 ਹੂੰ
ਬੱਚਿਆਂ ਤੋਂ ਪੁੱਛ ਕੇ, ਇੰਡਸਟਰੀ ਕੋਲੋਂ ਪੁੱਛ ਕੇ ਕਿ ਕੀ ਹੁਣ ਕੀ ਪੜ੍ਹਾਉਣਾ ਚਾਹੀਦਾ, ਉਹ ਪੜ੍ਹਾਓ।
ਜੀ ਜੀ।
ਤੇ ਉਹ ਸੋਚ ਨਾਲ ਫਿਰ ਅਸੀਂ ਅੱਗੇ ਵਧੇ।
ਤੇ 4 ਸਾਲ 'ਚ ਯੂਨੀਵਰਸਿਟੀ ਬਣ ਗਈ ਤੇ ਅੱਜ 40,000 ਬੱਚਾ ਹੈ, 100 150 ਪਲੱਸ ਪ੍ਰੋਗਰਾਮਸ ਨੇ ਜਿਹਦੇ 'ਚ ਇਹ ਸਾਰੇ ਬੱਚੇ ਆਉਂਦੇ ਨੇ।
ਹੂੰ ਹਾਂਜੀ, ਆਉਂਦੇ ਨੇ।
ਕੋਸ਼ਿਸ਼ ਇਹ ਹੁੰਦੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਇੱਕ ਅੱਛਾ ਮੁਕੰਮਲ ਇਨਸਾਨ ਬਣਾ ਸਕੀਏ, ਨਾਟ ਜਸਟ ਨੌਲੇਜ।
ਕਿਆ ਬਾਤ ਹੈ।
ਨੌਲੇਜ ਡਿਗਰੀ ਤਾਂ ਆਈ ਜਾਣੀ ਹੈ, ਉਹ ਤਾਂ ਮਿਲ ਹੀ ਜਾਣੀ ਹੈ, ਪਰ 4 ਸਾਲਾਂ 'ਚ ਤੁਸੀਂ ਬੱਚੇ ਨੂੰ ਕਿੱਦਾਂ ਮੋਲਡ ਕਰੋ ਕਿ ਉਹ ਇੱਕ ਅੱਛਾ ਇਨਸਾਨ, ਕੰਟਰੀਬਿਊਟਰ ਬਣ ਸਕੇ, ਟਰਾਂਸਫਾਰਮਰ ਬਣ ਸਕੇ, ਕਿੱਦਾਂ ਆਪਣੇ ਦੇਸ਼ ਨੂੰ ਅੱਗੇ ਵਧਾ ਸਕੇ।
ਹੂੰ ਆ ਜਾਣੀ, ਹਾਂ ਬਿਲਕੁਲ ਆ ਜਾਣੀ।
ਉਹਦਾ ਪਿਆਰ ਆਪਣੇ ਦੇਸ਼ ਲਈ ਬਹੁਤ ਜ਼ਰੂਰੀ ਹੈ। ਇੱਕ ਸਾਰਿਆਂ ਨਾਲ ਸੈਂਸਿਟੀਵਿਟੀ ਹੋਵੇ, ਇਨਕਲੂਸਿਵਨੈਸ ਹੋਵੇ।
ਹੂੰ ਹੂੰ ਹੂੰ
ਇਹ ਡਾਈਵਰਸਿਟੀ 'ਚ ਸਭ ਤੋਂ ਇੰਪੋਰਟੈਂਟ ਇਹ ਹੈ ਵੀ ਤੁਸੀਂ ਇਕੱਲੇ ਨਹੀਂ ਰਹਿਣਾ ਇੱਥੇ ਨਾ, ਇਸ ਦੁਨੀਆ 'ਚ ਤੁਸੀਂ ਇਕੱਲੇ ਨਹੀਂ ਹੋ, ਤੇ ਕਿੱਦਾਂ ਤੁਸੀਂ ਸਾਰਿਆਂ ਨਾਲ ਮਿਲ ਕੇ ਅੱਗੇ ਵਧੋਗੇ, ਉਹ ਇੰਡੀਆ ਦਾ ਸੁਪਨਾ ਵੀ ਹੈ ਤੇ ਸਾਡਾ ਵੀ ਉਹੀ ਹੈ।
ਹੂੰ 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 ਕਿਆ ਬਾਤ ਹੈ, ਬਹੁਤ ਸੋਹਣਾ ਸੁਪਨਾ ਇਹਨਾਂ ਅੱਖਾਂ ਨੇ ਦੇਖਿਆ।
ਜੀ
ਔਰ ਜਦੋਂ ਅਸੀਂ ਤਸਵੀਰਾਂ ਵੇਖ ਰਹੇ ਸੀ ਨਾ ਬੱਚਿਆਂ ਦੇ ਨਾਲ, ਯੰਗਸਟਰ ਦੇ ਨਾਲ, ਤੁਸੀਂ ਇੰਨੇ ਖੁਸ਼, ਮਤਲਬ ਇਹ ਇੱਕ ਆਪਣੇ ਅੰਦਰੂਨੀ ਗੱਲਾਂ ਹੁੰਦੀਆਂ ਨੇ, ਜਦੋਂ ਤੁਸੀਂ ਅੱਗੇ ਸਨਮੁਖ ਪੇਸ਼ ਕਰਦੇ ਹੋ ਕੁਦਰਤ ਤੁਹਾਨੂੰ ਬਹੁਤ ਕੁਝ ਦਿੰਦੀ ਹੈ, ਬੜੀਆਂ ਨਿਆਮਤਾਂ ਦੇ ਨਾਲ ਬਖਸ਼ਿਆ।
ਜੀ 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 ਜੀ।
ਇੱਕ ਰੈਵੋਲਿਊਸ਼ਨਰੀ ਜਿਹੜਾ ਹੈ ਇੱਕ ਮਾਰਕਾ ਆਇਆ ਸਾਡੀ ਜਿਹੜੀ ਐਜੂਕੇਸ਼ਨ ਦੇ ਵਿੱਚ, ਹੈ ਨਾ?
ਐਜੂਕੇਸ਼ਨ। ਹੂੰ
ਇਹ ਸੁਪਨਾ ਤੁਸੀਂ ਵੇਖਿਆ। ਹੁਣ ਮੈਂ ਗੱਲ ਕਰਾਂਗੀ ਐਜੂਕੇਸ਼ਨ ਫਿਲਾਸਫੀ ਕੀ ਹੈ?
ਹੂੰ ਦੇਖੋ, ਐਜੂਕੇਸ਼ਨ 'ਚ ਹਲੇ ਕੋਈ ਕ੍ਰਾਂਤੀ ਨਹੀਂ ਆਈ ਹੈ ਨਾ।
ਹੂੰ
ਬਾਕੀ ਬਹੁਤ ਕ੍ਰਾਂਤੀਆਂ ਆਈਆਂ ਆਪਣੇ ਦੇਸ਼ 'ਚ ਵੀ ਤੇ ਵਰਲਡ 'ਚ ਵੀ, ਪਰ ਐਜੂਕੇਸ਼ਨ ਦੀ ਕ੍ਰਾਂਤੀ ਦੀ ਬਹੁਤ ਲੋੜ ਹੈ।
ਜੀ
ਅੱਜ ਆਪਾਂ ਨੂੰ ਇਹ ਐਜੂਕੇਸ਼ਨ ਟ੍ਰੈਡੀਸ਼ਨਲ ਸਿਸਟਮ ਜਿਹੜਾ ਐਜੂਕੇਸ਼ਨ ਦਾ, ਉੱਥੋਂ ਅੱਗੇ ਜਾ ਕੇ ਆਪਾਂ ਨੂੰ ਐਜੂਕੇਸ਼ਨ 'ਚ ਇੱਕ ਰੈਵੋਲਿਊਸ਼ਨ ਲੈ ਕੇ ਆਉਣੀ। ਆਪਾਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਕਿੱਦਾਂ ਆਪਾਂ ਬੱਚੇ ਨੂੰ ਜਿਹੜੇ ਕਲਾਸਰੂਮ ਤੋਂ ਬਾਹਰ ਜਿਹੜਾ ਬੱਚਾ ਚੀਜ਼ਾਂ ਕਰ ਰਿਹਾ, ਚਾਹੇ ਉਹ ਪ੍ਰੋਜੈਕਟ ਕਰ ਰਿਹਾ, ਚਾਹੇ ਉਹ ਟੈਕਨੋਲੋਜੀ ਨਾਲ ਕੁਝ ਹੋਰ ਕਰ ਰਿਹਾ, ਚਾਹੇ ਉਹ ਕੋਲੈਬੋਰੇਟਿਵ ਲਰਨਿੰਗ ਕਰ ਰਿਹਾ, ਚਾਹੇ ਉਹ ਲਾਈਵ ਪ੍ਰੋਜੈਕਟ ਕਰ ਰਿਹਾ, ਚਾਹੇ ਉਹ ਜੌਬ ਕਰ ਰਿਹਾ, ਇੰਟਰਨਸ਼ਿਪ ਕਰ ਰਿਹਾ, ਉਹ ਚੀਜ਼ਾਂ ਨੂੰ ਕਿੱਦਾਂ ਆਪਾਂ ਇਵੈਲੂਏਟ ਕਰ ਸਕੀਏ ਤੇ ਉਹ ਨੰਬਰ ਉਹਨੂੰ ਲਗਾ ਸਕੀਏ, ਰਾਦਰ then ਉਹਨੂੰ ਪੜ੍ਹਨਾ ਸੈਪਰੇਟ ਪਏਗਾ ਤੇ ਬਾਹਰ ਇਹ ਪ੍ਰੋਜੈਕਟ ਅਲੱਗ ਕਰੇਗਾ।
ਜੀ। ਹੂੰ ਠੀਕ ਹੈ।
ਠੀਕ ਹੈ ਨਾ?
ਹੂੰ
ਜਿੱਦਾਂ ਹੁਣ ਤੁਸੀਂ ਹੋ, ਜੇ ਤੁਸੀਂ ਇਹ ਕੰਮ ਕਰ ਰਹੇ ਹੋ Doordarshan ਚ ਆ ਕੇ, ਜੇ ਤੁਸੀਂ ਨਾਲ ਪੜ੍ਹਾਈ ਵੀ ਕਰ ਰਹੇ ਹੋ, ਜਿਹੜੇ ਤੁਸੀਂ ਕਲਾਸ 'ਚ ਪੜ੍ਹਾਈ ਕਰ ਰਹੇ ਹੋ ਤੇ ਉਹ ਵਾਲੇ ਨੰਬਰ ਨੇ ਜਿਹੜੇ ਆਹ ਵਾਲੇ ਨੰਬਰਾਂ ਨਾਲ ਜੁੜਨਗੇ।
ਹੂੰ ਹੂੰ ਹੋਲਿਸਟਿਕ ਠੀਕ ਜਿਹੜੀ ਅਪਰੋਚ ਹੈ।
ਹੋਲਿਸਟਿਕ ਉਹ ਜਿਹੜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਬੱਚਿਆਂ ਨੂੰ ਉਹ ਮਿਲੇ ਤਾਂ ਕਿ ਬੱਚੇ ਜ਼ਿਆਦਾ ਤੋਂ ਜ਼ਿਆਦਾ ਇੰਡਸਟਰੀ ਨਾਲ ਕੰਮ ਕਰਨ, ਤਾਂ ਕਿ ਜਿੱਥੇ ਉਹਨਾਂ ਦੀ ਲੋੜ ਹੈ, ਜਿੱਥੇ ਉਹਨਾਂ ਨੇ ਬਾਅਦ 'ਚੋਂ ਜਾਣਾ ਹੀ ਹੈ, ਉੱਥੇ ਜਾ ਕੇ ਉਹ ਐਸਟੈਬਲਿਸ਼ ਬੈਟਰ ਪਰਸਨ ਹੋ ਸਕਣ, ਬੈਟਰ ਪ੍ਰੋਫੈਸ਼ਨਲ ਬਣ ਸਕਣ।
ਬਿਲਕੁਲ। ਹੂੰ ਕਿਆ ਬਾਤ ਹੈ। ਜੀ ਜੀ ਜੀ, ਬਹੁਤ ਸੋਹਣੀ ਕੋਸ਼ਿਸ਼ ਹੈ ਔਰ ਇਹ ਕੋਸ਼ਿਸ਼ ਹਮੇਸ਼ਾ ਅੱਗੇ ਤੱਕ ਜਾਰੀ ਹੈ।
ਜੀ
ਬਹੁਤ ਸਾਰੇ ਮਾਣ ਮੱਤੇ, ਇੱਕ ਕਹਿੰਦੇ ਨਾ ਯਾਦਾਂ ਮਿਲੀਆਂ ਤੁਹਾਨੂੰ, ਔਰ ਬਹੁਤ ਸਾਰੇ ਨੋਟੇਬਲ ਅਚੀਵਮੈਂਟ ਅਵਾਰਡਸ, ਜੇ ਉਹਨਾਂ ਦੀ ਗੱਲ ਕਰੀਏ ਕਿਹੜੇ ਕਿਹੜੇ ਰਹੇ ਨੇ?
ਜੀ ਜੀ। ਹਾਂਜੀ, ਚਲੋ ਆਪਣੇ ਮੂੰਹ ਦਾ ਕੀ ਕਹਿਣਾ, ਬਟ ਠੀਕ ਹੈ, ਅਵਾਰਡਸ ਮਿਲਦੇ ਆ।
ਨਹੀਂ।
ਤੁਸੀਂ ਜਦੋਂ ਬੱਚਿਆਂ ਨਾਲ ਕੰਮ ਕਰਦੇ ਹੋ, ਅੱਗੇ ਵਧਦੇ ਹੋ because of your children, ਮੈਨੂੰ ਲੱਗਦਾ ਬੱਚੇ ਅੱਛਾ ਕਰਦੇ ਆ ਤੇ ਤੁਹਾਨੂੰ ਵੀ ਅੱਛਾ ਇੱਕ ਅੱਗੇ ਮੁਕਾਮ ਮਿਲਦਾ।
ਹਾਂਜੀ, ਬਿਲਕੁਲ। ਹੂੰ
ਤੇ ਉਸ ਰਸਤੇ ਚੱਲੇ ਤੇ ਬਹੁਤ ਸਾਰੇ ਅਵਾਰਡਸ ਮਿਲੇ, ਮਦਰ ਟਰੀਸਾ ਅਵਾਰਡਸ ਮਿਲਿਆ ਜਾਂ ਹੋਰ ਅਵਾਰਡਸ ਵੀ, ਕਰਨਲ ਦਾ ਰੈਂਕ ਵੀ ਮਿਲਿਆ, ਤੇ ਉਹ ਵੀ ਬੱਚਿਆਂ ਕਾਰਨ ਹੀ।
ਹੂੰ ਹੂੰ ਹੂੰ
ਤੇ ਸਾਰਾ ਕ੍ਰੈਡਿਟ ਤਾਂ ਮੈਂ ਬੱਚਿਆਂ ਨੂੰ ਹੀ ਦਿੰਦੀ ਹਾਂ, because of university and because of the students ਮੈਨੂੰ ਇਹ ਸਾਰੇ ਕ੍ਰੈਡਿਟਸ ਮਿਲੇ ਹੈ।
ਹੂੰ ਹੂੰ
ਮੈਂ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਹੈ ਜਨਤਾ ਦਾ, ਪੰਜਾਬ ਦਾ ਸਪੈਸ਼ਲੀ, ਜਿਨ੍ਹਾਂ ਨੇ ਬੱਚਿਆਂ ਦਾ, ਕਿ ਉਹਨਾਂ ਦੇ ਕਾਰਨ ਮੈਨੂੰ ਇਹ ਸਾਰੇ ਅਵਾਰਡਸ ਮਿਲੇ।
ਹੂੰ ਬਿਲਕੁਲ। ਔਰ ਗੱਲ ਕਰੀਏ ਆਪਾਂ ਅਵਾਰਡਸ ਦੀ ਤੇ ਮੋਸਟ ਇਨਫਲੂਐਂਸ਼ੀਅਲ ਬਿਜ਼ਨਸ ਵੂਮਨ ਮਤਲਬ ਜਿਨ੍ਹਾਂ ਨੇ ਇੱਕ ਸਤੰਭ ਕ੍ਰੀਏਟ ਕਰ ਦਿੱਤਾ। ਪਤਾ ਨਹੀਂ ਕਿੰਨੀਆਂ ਕੁ ਮੈਮ ਤੁਹਾਨੂੰ ਔਰਤਾਂ ਵੇਖ ਕੇ ਅੱਜ ਜਿਹੜੀਆਂ ਉਹ ਆਪਣੇ ਸੁਪਨਿਆਂ ਨੂੰ ਬੁਣਨਾ ਸ਼ੁਰੂ ਕਰਨਗੀਆਂ।
ਜੀ ਜੀ।
ਜਦੋਂ ਕਰਨਲ ਦੀਆਂ ਫੀਤੀਆਂ ਲੱਗੀਆਂ, ਮਾਣ ਮੱਤੇ ਇਹ ਅਵਾਰਡ ਮਿਲੇ, ਕੀ ਅਹਿਸਾਸ ਸੀ? ਸੋਹਣੀਆਂ ਯਾਦਾਂ ਕੁਝ ਸਾਡੇ ਨਾਲ ਵੀ ਸਾਂਝੀਆਂ ਕਰੋ ਜਿਨ੍ਹਾਂ ਨੇ ਤੁਹਾਨੂੰ ਬੜਾ ਗੁੱਡ ਫੀਲ ਕਰਵਾਇਆ।
ਨਹੀਂ ਦੇਖੋ, ਬਿਲਕੁਲ ਬੜਾ ਡਿਫਰੈਂਟ ਫੀਲਿੰਗ ਸੀਗੀ ਜਦੋਂ ਬੱਚਿਆਂ ਕਾਰਨ ਮੈਨੂੰ ਇਹ ਕਰਨਲ ਵਾਲਾ ਰੈਂਕ ਮਿਲਿਆ ਤੇ ਜਦੋਂ ਯੂਨੀਫਾਰਮ ਪਾਈ, ਉਹ ਇੱਕ ਜਿਹੜਾ ਪ੍ਰਾਈਡ ਸੀਗਾ, ਇੱਕ ਜੋਸ਼ ਸੀਗਾ ਕਿ ਅੱਛਾ, ਪਹਿਲਾਂ ਤਾਂ ਯੂਨੀਫਾਰਮ ਪਾਣਾ ਬੜਾ ਔਖਾ ਵੀ ਲੱਗ ਰਿਹਾ ਸੀ, ਕਦੀ ਕਦੀ ਪਾਈ ਨਹੀਂ ਸੀ, ਉਹ ਪੈਂਟ ਨਾਲੇ ਟਾਈਟ ਉਹਦੀ ਸ਼ਰਟ ਪਾ ਕੇ ਤੇ ਉਹ ਫਿੱਤੇ ਫੁੱਤੇ ਲਾ ਕੇ ਬੜਾ ਔਖਾ ਲੱਗਿਆ ਤੇ ਬੜੀ ਅਜੀਬ ਜਿਹਾ ਵੀ ਲੱਗਿਆ।
ਹਾਂ ਹਾਂ ਹਾਂ
ਪਰ ਜਦੋਂ ਪਾਈ, ਉਹ ਜਿਹੜੀ ਇੱਕ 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 ਪ੍ਰਾਊਡ ਫੀਲਿੰਗ ਸੀਗੀ ਨਾ, ਉਹ ਵੀ ਨਾਲ ਹੀ ਆਈ ਕਿ ਤੁਸੀਂ ਇਸ ਮੁਕਾਮ ਤੇ ਬੱਚਿਆਂ ਨੇ ਪਹੁੰਚਾਇਆ।
ਹੂੰ
ਔਰ ਮੈਨੂੰ ਯਾਦ ਹੈ ਮੇਰੀ ਅੱਖਾਂ 'ਚ ਹੰਝੂ ਸੀਗੇ ਕਿ ਵੀ ਇਹ ਬੱਚਿਆਂ ਕਾਰਨ ਮੈਨੂੰ ਇਹ ਮਿਲਿਆ, and I'm always thankful to children.
ਹਾਏ,
ਇੱਕ ਪਲੱਸ ਇੱਕ ਨੇਸ਼ਨ ਲਈ ਜਿਹੜਾ ਪਿਆਰ ਹੁੰਦਾ ਉਹ ਵੀ ਨਾਲ ਆਇਆ ਤੇ ਇੱਕ ਰਿਸਪੌਂਸਿਬਿਲਟੀ ਵੀ ਵੱਧਦੀ ਹੈ ਕਿ ਹੁਣ ਮੈਨੂੰ ਇਹ ਜੇ ਮਿਲਿਆ ਤਾਂ ਮੈਂ ਹੁਣ ਕਰਕੇ ਕੁਝ ਦਿਖਾਣਾ ਵੀ ਹੈ।
ਬਿਲਕੁਲ। ਹਾਂ ਬਿਲਕੁਲ, ਕਹੀਏ ਜਾਵੇ ਤਾਂ ਨਾ ਕਿ ਔਰਤਾਂ ਜਿਹੜੀਆਂ ਆਪਣੇ ਪਰਿਵਾਰ ਦੇ ਬੱਚਿਆਂ ਨੂੰ ਪਾਲਦੀਆਂ ਨੇ, ਮੈਨੂੰ ਲੱਗਦਾ ਯੂਨੀਵਰਸਿਟੀ ਦੇ ਸਾਰੇ ਬੱਚਿਆਂ ਨੂੰ ਜਿੰਨਾ ਤੁਸੀਂ ਕ੍ਰੈਡਿਟ ਦੇ ਰਹੇ ਹੋ, ਸਭ ਨੂੰ ਤੁਸੀਂ ਬਹੁਤ ਸੋਹਣੇ ਰਾਹ ਤੇ ਪਹੁੰਚਾਇਆ।
ਸਾਰੇ ਬੱਚੇ। ਜੀ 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 ਜੀ
ਸਭ ਤੋਂ ਵੱਡਾ ਪੁੰਨ ਦਾ ਕੰਮ ਹੁੰਦਾ ਹੈ ਕਿ ਬੱਚੇ ਨੂੰ ਤੁਸੀਂ ਜਦੋਂ ਉਹਦੀ ਐਜੂਕੇਸ਼ਨ ਵੈਪਨ ਦੇ ਦਿੰਦੇ ਹੋ, ਹਰ ਇੱਕ ਰਾਹ ਤੇ ਆਉਂਦੀ ਔਕੜ ਨੂੰ ਮਾਰ ਸਕਦਾ ਹੈ ਨਾ।
ਜੀ, ਬਿਲਕੁਲ। ਨਹੀਂ, ਆਪਣੇ ਲਈ, ਆਪਣੇ ਦੇਸ਼ ਲਈ ਬਹੁਤ ਇੰਪੋਰਟੈਂਟ ਹੈ ਆਪਾਂ ਕੁੜੀਆਂ ਨੂੰ ਸਪੈਸ਼ਲੀ ਐਜੂਕੇਟ ਕਰੀਏ, because ਜੇ ਕੁੜੀਆਂ ਐਜੂਕੇਸ਼ਨ 'ਚ ਜਾਣਗੀਆਂ, ਐਜੂਕੇਟਿਡ ਹੋਣਗੀਆਂ, ਤੇ ਉਹ ਪੂਰੀ ਫੈਮਿਲੀ ਐਜੂਕੇਟ ਕਰਦੀਆਂ, ਆਪ ਇਕੱਲੀਆਂ ਨਹੀਂ ਐਜੂਕੇਟ ਹੁੰਦੀਆਂ, ਆਪਣੇ ਬੱਚਿਆਂ ਨੂੰ ਵੀ ਐਜੂਕੇਟ ਕਰਦੀਆਂ ਤੇ ਆਪਣੇ ਸੁਸਾਇਟੀ ਨੂੰ ਵੀ ਐਜੂਕੇਟ ਕਰਦੀਆਂ, ਤੇ ਬਹੁਤ ਇੰਪੋਰਟੈਂਟ ਹੈ।
ਖਾਸ ਕਰਕੇ। ਹੂੰ ਹੂੰ ਹੂੰ
ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਯੂਨੀਵਰਸਿਟੀ 'ਚ ਵੀ ਕੁੜੀਆਂ ਨੂੰ ਮੈਕਸਿਮਮ ਓਪਰਚੁਨਿਟੀਜ਼ ਮਿਲਣ ਤੇ ਉਹ ਅੱਗੇ ਵਧਣ, ਤਾਂ ਕਿ ਪਰਿਵਾਰ ਵਧਣ, ਦੇਸ਼ ਵਧੇ।
ਹਾਂ ਕਿਆ ਬਾਤ ਹੈ। ਔਰ ਕਿਹਾ ਜਾਂਦਾ ਨਾ, ਇੱਕ ਔਰਤ ਜੇ ਵੱਧ ਜਾਂਦੀ ਹੈ, ਸਮਾਜ ਅੱਗੇ ਵੱਧ ਜਾਂਦਾ ਹੈ। ਮੈਂ ਤਾਂ ਮਿੱਤਲ ਮੈਮ ਨੂੰ ਕਹਿਣਾ ਚਾਹੁੰਦੀ ਹਾਂ, ਜੇ ਇੱਕ ਔਰਤ ਵੱਧ ਗਈ ਹੈ, ਪਤਾ ਨਹੀਂ ਕਿੰਨੀਆਂ ਹਜ਼ਾਰ ਔਰਤਾਂ ਆਪਣੇ ਸੁਪਨਿਆਂ ਨੂੰ ਵੇਖਣ ਦੇ ਲਈ ਅੱਜ ਤਤਪਰ ਹੋ ਰਹੀਆਂ ਹੋਣਗੀਆਂ ਤੇ ਪੂਰਾ ਕਰਨ ਦੇ ਲਈ ਤਿਆਰ ਹੋਣਗੀਆਂ।
ਬਿਲਕੁਲ ਬਿਲਕੁਲ।
ਬਹੁਤ ਸਾਰੇ ਮਾਣ ਮੱਤੇ ਜਿੱਥੇ ਅਵਾਰਡ ਮਿਲੇ ਆ, ਬਹੁਤ ਸਾਰੀਆਂ ਮਾਣ ਮੱਤੀਆਂ ਸ਼ਖਸੀਅਤਾਂ ਨੂੰ ਮਿਲਣ ਦਾ ਮੌਕਾ ਵੀ ਮਿਲਿਆ।
ਜੀ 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 ਜੀ
ਇੰਟਰਨੈਸ਼ਨਲ ਪੂਰੇ ਦੇਖਿਆ ਜਾਵੇ ਤਾਂ ਵਰਲਡ ਦੇ ਵਿੱਚ ਬਹੁਤ ਸਾਰੇ ਜਿਹੜੇ ਮਾਣ ਮੱਤੇ ਮਾਣਯੋਗ ਇਨਸਾਨ ਹੈ ਤੁਹਾਨੂੰ ਮਿਲੇ, ਯੂਨੀਵਰਸਿਟੀ ਵੀ ਆਏ।
ਜੀ।
ਕੀ ਕੁਝ ਯਾਦਾਂ ਨੇ ਉਹਨਾਂ ਦੇ ਨਾਲ?
ਨਹੀਂ, ਇਹ ਬਲੇਸਿੰਗਸ ਹੈ ਕਿ ਬਹੁਤ ਵੱਡੀ ਵੱਡੀਆਂ ਸ਼ਖਸੀਅਤਾਂ ਯੂਨੀਵਰਸਿਟੀ 'ਚ ਆਈਆਂ ਤੇ ਸਾਡਾ ਸੁਭਾਗਿਆ ਸੀਗਾ ਅਸੀਂ ਉਹਨਾਂ ਨਾਲ ਬੈਠੇ, ਗੱਲਬਾਤ ਕੀਤੀ ਤੇ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ।
ਜੀ।
ਤੇ ਜਿੱਦਾਂ ਦਲਾਈ ਲਾਮਾ ਜੀ ਵੀ ਆਏ, ਪ੍ਰਣਬ ਮੁਖਰਜੀ ਵੀ ਆਏ, president, prime ministers different countries ਦੇ ਆਉਂਦੇ ਰਹੇ ਨੇ, ਸੈਲੀਬ੍ਰਿਟੀਜ਼ ਚਾਹੇ ਉਹ ਫਿਲਮ ਸਟਾਰਸ ਵੀ ਆਉਂਦੇ ਰਹੇ ਹੈ, ਬਿਜ਼ਨਸ ਵੂਮਨ, ਬਿਜ਼ਨਸ ਐਂਟਰਪ੍ਰੀਨਿਓਰਸ ਵੀ ਬਹੁਤ ਆਏ ਨੇ ਤੇ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਹੂੰ ਹੂੰ ਜੀ, ਬਿਲਕੁਲ। ਹੂੰ
ਹਰ ਇੱਕ ਸ਼ਖਸੀਅਤ ਜਿਹੜੀ ਹੈ ਨਾ, ਉਹ ਇੱਕ ਆਪਣੇ ਆਪ 'ਚ ਇੱਕ ਸਟੋਰੀ, ਇੱਕ ਗਲੋਬਲ ਵਰਲਡ ਹੈ ਇੱਕ।
ਬਿਲਕੁਲ ਜੀ।
ਤੇ ਇੱਕ ਐਗਜ਼ੈਕਟਲੀ ਤਾਂ ਮੈਂ ਨਹੀਂ ਕਹਿ ਸਕਦੀ, ਪਰ ਜਿੰਨੀ ਹਿਊਮਿਲਿਟੀ ਉਹਨਾਂ 'ਚ, ਜਿੰਨਾ ਤੁਸੀਂ ਉੱਪਰ ਜਾਂਦੇ ਹੋ ਓਨੇ ਤੁਸੀਂ ਹੰਬਲ ਹੁੰਦੇ ਹੋ, ਓਨੇ ਤੁਸੀਂ ਨਰਮਾਈ 'ਚ ਗੱਲ ਕਰਦੇ ਹੋ, ਤੇ ਉਹ ਬਹੁਤ ਸਿੱਖਿਆ।
ਹਾਂ, ਕਿਆ ਬਾਤ ਹੈ। ਹੂੰ
ਤੇ ਜਿੱਦਾਂ ਮੈਨੂੰ ਹੁਣ ਯਾਦ ਆਉਂਦਾ ਸ਼ਾਹਰੁਖ ਖਾਨ ਜਦੋਂ ਆਏ ਸੀਗੇ ਯੂਨੀਵਰਸਿਟੀ 'ਚ, ਚਲੋ ਇਹ ਫਿਲਮ ਸਟਾਰ ਨੇ, ਉਹਨਾਂ ਦਾ ਕੰਮ ਵੀ ਹੈ, ਬਟ 2-3 ਘੰਟੇ ਤੱਕ ਉਹ ਬੱਚਿਆਂ ਨਾਲ ਡਾਂਸ ਕਰਦੇ ਰਹੇ, ਗਰਮੀ ਸੀਗੀ, ਡਾਂਸ ਕਰਦੇ ਰਹੇ ਤੇ ਇੱਕ ਇੱਕ ਬੱਚੇ ਨੂੰ ਜਾ ਕੇ ਮਿਲੇ, ਤੇ ਉਹ ਦੇਖੋ ਕਿੰਨੇ ਨਿਰਮਾਈ ਤੇ ਕਿੰਨਾ ਹੰਬਲ ਉਹ ਇਨਸਾਨ ਸੀ।
ਹੂੰ ਜੀ। ਹੂੰ ਹੂੰ
ਹਾਲਾਂਕਿ ਦੇਖੋ ਉਹਦੇ ਲਈ ਕੋਈ ਫਰਕ ਨਹੀਂ, ਉਹਦੀ ਫੇਮ ਹੈ, ਉਹਦਾ ਇੱਕ ਰੁਤਬਾ ਹੈ, ਬਟ ਫਿਰ ਵੀ ਇਸ ਲੈਵਲ ਤੇ ਕੰਮ ਕਰਨਾ ਤੇ ਇਹ ਵੀ ਕੁਝ ਦੱਸਦਾ ਹੈ ਨਾ, ਇਨਸਾਨ ਦੀ ਪਰਸਨੈਲਿਟੀ ਦੱਸਦੀ ਹੈ।
ਹਾਂ, ਇਨਸਾਨੀਅਤ ਜਿਹੜੀ ਆ, ਉਹ ਕਹਿੰਦੇ ਨਾ ਇਨਸਾਨ ਕੋਲ ਹੀ ਦਿਮਾਗ ਹੈ ਇਨਸਾਨੀਅਤ ਨੂੰ ਪਹਿਚਾਨਣ ਦਾ ਤੇ ਸਾਰੀ ਕੁਦਰਤ ਦੇ ਵਿੱਚ ਉਹਨੂੰ ਕਿੱਦਾਂ ਇੱਕ ਬੈਲੈਂਸ ਬਣਾ ਕੇ ਚੱਲਣਾ।
ਬਿਲਕੁਲ ਬਿਲਕੁਲ
ਬਹੁਤ ਸੋਹਣੀ ਗੱਲ ਹੈ ਕਿ ਬੜੇ ਸੋਹਣੇ ਗੁਣ ਤੁਹਾਡੇ ਕੋਲ ਨੇ ਔਰ ਇਹਨਾਂ ਗੁਣਾਂ ਦਾ ਜਿਹੜਾ ਹਮੇਸ਼ਾ ਸ਼ੇਅਰ ਜਾਂ ਕ੍ਰੈਡਿਟ ਹੈ ਆਪਣੀ ਫੈਮਿਲੀ ਨੂੰ ਵੀ ਦਿੰਦੇ ਰਹੇ ਹੋ, ਹਨਾ?
ਬਿਲਕੁਲ ਬਿਲਕੁਲ।
ਤੇ ਵਿਆਹ ਕਰਾ ਕੇ ਜਦੋਂ ਆਏ ਤੇ ਫਿਰ ਪਰਿਵਾਰ ਦੇ ਵਿੱਚ ਤੁਸੀਂ ਕਿਹਾ ਸੁੱਖ ਨਾਲ ਬਹੁਤ ਵੱਡਾ ਪਰਿਵਾਰ ਸੀ, ਤੇ ਹੁਣ ਫੈਮਿਲੀ 'ਚ ਕੌਣ ਕੌਣ ਨੇ?
ਹੁਣ ਵੀ ਇਕੱਠੇ ਹੀ ਹਾਂ ਅਸੀਂ, ਜੁਆਇੰਟ ਫੈਮਿਲੀ ਹੋਈ ਹੈ ਹਲੇ, ਬਟ ਕੋਵਿਡ ਦੇ ਵਿੱਚ ਅਸੀਂ ਇੱਕ ਘਰ ਦੂਜਾ ਸੀਗਾ ਤੇ ਅਸੀਂ ਉੱਥੇ ਸ਼ਿਫਟ ਹੋ ਗਏ ਸੀਗੇ, ਪਰ ਇਕੱਠੇ ਹੀ ਹਾਂ ਅਸੀਂ ਹਲੇ ਵੀ।
ਅੱਛਾ ਜੀ, ਠੀਕ ਹੈ। ਹੂੰ ਹਾਂ, ਅੱਛਾ ਜੀ, ਠੀਕ ਹੈ
ਤੇ ਹਸਬੈਂਡ ਨੇ, ਵਾਈਫ ਨੇ, ਇੱਕ ਬੇਟਾ ਇੱਕ ਬੇਟੀ ਹੈ ਮੇਰੇ ਕੋਲ। ਬੇਟੀ ਦੀ ਮੈਂ ਮੈਰਿਜ ਕਰਤੀ ਸੀ ਕੋਵਿਡ 'ਚ, ਤੇ ਹੁਣ ਉਹਦੇ ਕੋਲ ਇੱਕ ਛੋਟੀ ਜਿਹੀ ਬੇਟੀ ਹੈ।
ਜੀ। ਅੱਛਾ ਜੀ, ਠੀਕ ਹੈ। ਓ ਕਿਆ ਬਾਤ ਹੈ, ਮਤਲਬ ਨਾਨੀ ਮਾਂ ਬਣ ਗਿਆ, ਬਹੁਤ ਬਹੁਤ ਮੁਬਾਰਕਾਂ।
ਜੀ, ਨਾਨੀ ਮਾਂ ਬਣ ਚੁੱਕੇ ਹਾਂ। Thank you, thank you ਜੀ। ਜੀ
ਸੋ ਮਿੱਤਲ ਸਾਹਿਬ ਦੀ ਗੱਲ ਕਰੀਏ, ਹਮੇਸ਼ਾ ਤੁਹਾਨੂੰ ਅੱਗੇ ਤੋਰਿਆ ਤੇ ਔਰ ਕਹਿੰਦੇ ਨੇ ਕਿ ਉਹ ਇਨਸਾਨ ਹਮੇਸ਼ਾ ਬਹੁਤ ਬਹੁਤ ਵੱਡੀਆਂ ਪਲੰਘਾਂ ਪੁੱਟਦਾ ਹੈ ਜਿਹਨੇ ਆਪਣੀ ਔਰਤ ਨੂੰ ਅੱਗੇ ਰੱਖਿਆ ਹੁੰਦਾ ਹੈ।
ਜੀ, ਬਿਲਕੁਲ ਜੀ, ਬਿਲਕੁਲ
ਔਰ ਇਹ ਸੱਚ ਹੋ ਗਿਆ ਨਾ ਕਿ ਕਹਿੰਦੇ ਹੁੰਦੇ ਕਿ ਇੱਕ ਜਦੋਂ ਆਦਮੀ ਕਹਿੰਦਾ ਹੈ ਕਿ ਮੇਰੀ ਸਕਸੈਸ ਦੇ ਪਿੱਛੇ ਮੇਰੀ ਔਰਤ ਦਾ ਹੱਥ ਹੈ, ਤੇ ਅੱਜ ਔਰਤ ਕਹਿ ਸਕਦੀ ਹੈ ਕਿ ਮੇਰੀ ਸਕਸੈਸ ਦੇ ਪਿੱਛੇ।
ਜੀ, ਬਿਲਕੁਲ ਬਿਲਕੁਲ ਬਿਲਕੁਲ। ਉਹ ਮੇਰੇ ਨਾਲ ਹਮੇਸ਼ਾ ਖੜੇ ਰਹੇ ਨੇ ਤੇ ਅੱਜ ਵੀ ਖੜੇ ਨੇ।
ਜੀ ਜੀ, ਹਾਂ
ਤੇ ਅੱਜ ਵੀ ਜਦੋਂ ਮੈਂ ਆ ਰਹੀ ਸੀਗੀ ਤਾਂ ਮੈਨੂੰ ਦੱਸ ਰਹੇ ਸੀ ਵੀ ਨਹੀਂ, ਇੱਦਾਂ ਇਹ ਵਾਲੀ ਗੱਲ ਵੀ ਆਪਾਂ ਕਰ ਸਕਦੇ ਹਾਂ, ਇਹ ਵੀ ਕਰ ਸਕਦੇ ਹਾਂ। ਤਾਂ he is always been an inspiration, ਤੇ ਹਮੇਸ਼ਾ ਮੇਰੇ ਨਾਲ ਉਦੋਂ ਵੀ ਖੜੇ ਸੀਗੇ, ਉਦੋਂ ਵੀ ਮੈਨੂੰ ਯੂਨੀਵਰਸਿਟੀ 'ਚ ਪਹਿਲਾਂ ਭੇਜਣ ਵਾਲੇ ਵੀ ਉਹੀ ਸੀ, ਜਦੋਂ ਮੈਂ ਘਬਰਾਉਂਦੀ ਸੀ ਜਦੋਂ ਕਦੀ, ਤੇ ਉਦੋਂ ਵੀ ਮੇਰੇ ਨਾਲ ਰਹਿੰਦੇ ਸੀ, ਤੇ ਅੱਜ ਵੀ ਉਹ ਮੈਨੂੰ ਹਮੇਸ਼ਾ ਸਪੋਰਟ ਕਰਦੇ ਆ।
ਜੀ। ਹੂੰ ਹੂੰ। ਤੇ ਹੁਣ ਆਪਾਂ ਮੈਮ ਜਿਵੇਂ ਗੱਲਾਂ ਕੀਤੀਆਂ ਰੈਪਿਡ ਫਾਇਰ, ਮੈਂ ਤੁਹਾਡੇ ਕੋਲ ਛੋਟੇ ਛੋਟੇ ਸਵਾਲ ਪੁੱਛਾਂਗੀ, ਤੁਸੀਂ ਜਵਾਬ ਜ਼ਰੂਰ ਦੇਣੇ ਨੇ।
<laughs> ਜੀ ਜੀ ਜੀ।
ਜੇ ਗੱਲ ਕੀਤੀ ਜਾਵੇ ਸਭ ਤੋਂ ਪਹਿਲਾਂ ਕਿ ਇੱਕ ਫੇਵਰਿਟ ਟਾਈਮ ਕਿਹੜਾ ਹੈ ਤੁਹਾਡਾ?
ਉਹ ਸਵੇਰ ਦਾ, ਸਵੇਰ ਦਾ ਨਾਰਮਲੀ ਮੈਂ 5, 5:30 ਉੱਠਦੀ ਹਾਂ, ਤੇ ਜਿਹੜਾ ਸਵੇਰੇ ਤੋਂ ਲੈ ਕੇ 6 ਵਜੇ ਤੋਂ ਲੈ ਕੇ 10 ਵਜੇ ਤੱਕ ਦਾ ਟਾਈਮ ਹੁੰਦਾ, 9:30 10 ਵਜੇ ਤੱਕ, ਤਾਂ ਉਹ ਮੇਰਾ ਟਾਈਮ ਹੁੰਦਾ।
ਅੱਛਾ ਜੀ। ਹੂੰ।
ਉਹ 'ਚ ਮੈਂ ਚਾਹੇ ਯੋਗਾ ਕਰਾਂ, ਚਾਹੇ ਮੈਂ ਸਾਈਕਲਿੰਗ ਕਰਾਂ, ਚਾਹੇ ਮੈਂ ਐਕਸਰਸਾਈਜ਼ ਕਰਾਂ, ਚਾਹੇ ਮੈਂ ਮੈਡੀਟੇਸ਼ਨ ਕਰਾਂ।
ਅੱਛਾ। ਹਾਂ।
ਉਹ ਜਿਹੜਾ ਮੇਰਾ ਟਾਈਮ ਹੈ, ਮੀ ਟਾਈਮ ਹੈ, ਜਿੱਥੇ ਮੈਂ ਆਪਣੇ ਨਾਲ ਗੱਲ ਵੀ ਕਰਦੀ ਹਾਂ, ਆਪਣੇ ਨਾਲ ਮਹਿਸੂਸ ਕਰਦੀ ਹਾਂ, ਆਪਣੇ ਆਪ ਨੂੰ ਦੇਖਦੀ ਹਾਂ ਵੀ ਮੈਂ ਕਿੱਥੇ ਹਾਂ ਤੇ ਮੇਰੇ 'ਚ ਕੀ ਇੰਪਰੂਵਮੈਂਟ ਮੈਨੂੰ ਹੋਰ ਕਰਨੀ ਹੈ, ਤੇ ਉਹ ਮੈਂ ਰਿਫਲੈਕਟ ਕਰਦੀ ਹਾਂ ਆਪਣੇ ਆਪ 'ਚ, ਤੇ ਉਹ ਮੇਰਾ ਸਭ ਤੋਂ ਇੰਪੋਰਟੈਂਟ ਤੇ ਸਭ ਤੋਂ ਮੇਰਾ ਟਾਈਮ ਹੈ।
ਹੂੰ। ਓ ਵਾਓ, ਇਹ ਤੁਹਾਡਾ ਤੁਹਾਨੂੰ ਮਤਲਬ ਇੱਕ ਤਰ੍ਹਾਂ ਨਾਲ ਫੇਵਰਿਟ ਟਾਈਮ ਹੈ ਤੁਹਾਡਾ।
ਫੇਵਰੇਟ ਟਾਈਮ, ਬਿਲਕੁਲ।
ਠੀਕ ਹੈ। Favourite food?
Food ਮੈਨੂੰ ਬਹੁਤ ਲਾਈਟ ਫੂਡ ਮੈਂ ਖਾਂਦੀ ਹਾਂ। ਮੇਰਾ ਫੂਡ ਕੋਈ ਬਹੁਤ, I am not a very foodie person, ਤੇ ਇਹ ਜ਼ਰੂਰ ਹੈ ਕਿ ਮੈਨੂੰ ਬਹੁਤ ਲਾਈਟ ਖਾਣਾ ਪਸੰਦ ਹੈ।
ਹਾਂ, ਠੀਕ। ਔਰ ਜੇ ਗੱਲ ਕੀਤੀ ਜਾਵੇ ਤੁਹਾਡਾ ਇੱਕ ਫੇਵਰਿਟ ਪਲੇਸ, ਉਹ ਕਿਹੜਾ ਹੈ?
ਅੱਜ ਕੱਲ੍ਹ ਤਾਂ ਘਰ।
<laughs> ਬਹੁਤ ਸੋਹਣੀ ਗੱਲ। ਮੈਂ ਮੈਮ ਇਹੀ ਐਕਸਪੈਕਟ ਕਰਦੀ ਸੀ ਕਿ ਤੁਸੀਂ ਇਹੀ ਕਹੋਗੇ ਕਿ ਤੁਹਾਡਾ ਫੇਵਰਿਟ ਟਾਈਮ ਉੱਥੇ ਤੁਸੀਂ ਸਪੈਂਡ ਕਰਦੇ ਹੋ ਤੇ ਤੁਹਾਡਾ ਘਰ ਉਹ ਫੇਵਰਿਟ ਟਾਈਮ ਹੈ।
ਜੀ ਜੀ। ਕੋਈ ਛੁੱਟੀ ਹੋਵੇ ਤੇ ਤੁਸੀਂ ਘਰ ਆਪਣੀ ਫੈਮਿਲੀ ਨਾਲ ਬੈਠੇ ਹੋ, ਫੈਮਿਲੀ ਦਾ ਟਾਈਮ ਜਿਹੜਾ ਹੈ ਉਹ ਸਭ ਤੋਂ ਬੈਸਟ ਟਾਈਮ ਹੁੰਦਾ, ਤੇ ਆਪਣਾ ਅੱਛਾ ਵੈਦਰ ਹੋਵੇ, ਤੁਸੀਂ ਗਾਰਡਨ 'ਚ ਬੈਠੇ ਹੋ ਤੇ ਆਰਾਮ ਨਾਲ, ਉਹ ਬੈਸਟ ਟਾਈਮ।
ਹੂੰ ਹੂੰ।
ਬੈਸਟ ਜਗ੍ਹਾ।
ਜਦੋਂ ਸਕੂਨ ਦੀਆਂ ਘੜੀਆਂ ਹੁੰਦੀਆਂ ਨੇ ਤੇ ਕੀ ਕੁਝ ਸੋਚਦੇ ਹੋ? ਕੀ ਲੱਗਦਾ ਹੁੰਦਾ ਹੈ ਕਿ ਕਦੇ ਸ਼ਾਪਿੰਗ ਵੱਲ ਚਲੇ ਜਾਈਏ, ਕਦੇ ਲੱਗਦਾ ਹੁੰਦਾ ਹੈ ਕਿ ਆਪਣਾ ਜੋ ਆਪਾਂ ਇੱਕ ਪ੍ਰੋਫੈਸ਼ਨ ਦੇ ਵਿੱਚ ਥੋੜ੍ਹਾ ਜਿਹਾ ਹਟ ਕੇ ਕੁਝ ਕਰਿਆ ਜਾਵੇ, ਕੀ ਕੁਝ ਕਰਦੇ ਹੋ ਫਿਰ?
ਹਾਂ ਹੂੰ ਹੂੰ ਹਾਂ, ਨਹੀਂ, ਇਹ ਕਦੀ ਕਦੀ ਲੱਗਦਾ ਹੈ because ਪ੍ਰੋਫੈਸ਼ਨ ਬਹੁਤ ਜ਼ਿਆਦਾ ਹੋ ਜਾਂਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਹੈ ਨਾ?
ਹਾਂ। ਹਾਂ।
ਫਿਰ ਕਦੀ ਕਦੀ ਲੱਗਦਾ ਹੈ ਕਿ ਕੁਝ ਡਿਫਰੈਂਟ ਸਿੱਖੀਏ, ਕੁਝ ਮੈਡੀਟੇਸ਼ਨ ਡਿਫਰੈਂਟ ਤਰ੍ਹਾਂ ਦੀਆਂ ਕਰੀਏ ਜਾਂ ਕਿਸੇ ਤੋਂ ਕੁਝ ਹੋਰ ਸਕਿੱਲ ਸਿੱਖੀਏ, ਹੈ ਨਾ?
ਹਾਂ। ਹੂੰ, ਹੂੰ।
ਉਹ ਚੀਜ਼ਾਂ ਹੁਣ ਮੇਰੇ ਦਿਮਾਗ 'ਚ ਕਾਫੀ ਆਉਂਦੀਆਂ ਨੇ ਕਿ ਕਿਸੇ ਜਾ ਕੇ ਕੋਈ ਕਦੀ ਦਿੱਲੀ ਗਏ ਤੇ ਕੋਈ ਵਰਕਸ਼ਾਪ ਕਰਕੇ ਆਈਏ, ਕੋਈ ਲੀਡਰਸ਼ਿਪ ਤੇ, ਕੋਈ ਹੋਰ ਚੀਜ਼ਾਂ ਦੀ, ਹੈ ਨਾ?
ਹੂੰ। ਹਾਂ।
ਕੋਈ ਅੱਜ ਕੱਲ੍ਹ AI techniques ਇੰਨੇ, ਟੂਲਸ ਇੰਨੇ ਆ ਗਏ ਹੈ, ਉਹ ਵੀ ਸਿੱਖੀਏ।
ਹਾਂਜੀ, ਅੱਛਾ ਜੀ।
ਤਾਂ ਹੀ ਤਾਂ ਅਪਡੇਟਡ ਰਵਾਂਗੇ, ਤਾਂ ਹੀ ਤਾਂ ਯੰਗਸਟਰਸ ਨਾਲ ਯੰਗ ਰਵਾਂਗੇ ਨਾ।
ਹਾਂ।
ਤੇ ਉਹ ਚੀਜ਼ਾਂ ਵੀ ਸੋਚਦੀ ਹਾਂ ਵੀ ਉਹ ਜ਼ਰੂਰੀ ਨੇ ਤੇ ਉਹ ਕਰਨ ਦੀ ਕੋਸ਼ਿਸ਼ ਹੁਣ ਸ਼ੁਰੂ ਕੀਤੀ ਹੋਈ ਹੈ ਤੇ ਕਰਾਂਗੇ।
ਬਿਲਕੁਲ, ਇਹ ਰਾਜ ਹੈ। ਠੀਕ ਹੈ। ਹੂੰ, ਤੇ ਕਦੇ-ਕਦੇ ਮਿੱਤਲ ਸਾਹਿਬ ਦੇ ਲਈ ਉਹਨਾਂ ਦੀ ਫਰਮਾਇਸ਼ ਦਾ ਕਿਹੜਾ ਖਾਣਾ ਬਣਾਉਂਦੇ ਹੋ, ਕੁਕਿੰਗ ਕਰਦੇ ਹੋ?
ਖਾਣਾ ਬਣਾਉਣਾ ਬਹੁਤ ਘੱਟ, ਬਹੁਤ ਘੱਟ, ਬਟ ਕਿਉਂਕਿ ਉਹ ਵੀ ਬਹੁਤ ਫੂਡੀ ਨਹੀਂ ਹੈ, ਅਸੀਂ ਬਹੁਤ ਘੱਟ ਮਤਲਬ ਖਾਣ ਪੀਣ ਦੇ ਸ਼ੌਕੀਨ ਹੈ।
ਖਾਂਦੇ ਹੋ, ਠੀਕ ਹੈ।
ਬਟ ਥੋੜ੍ਹਾ ਬਹੁਤ ਕਦੀ ਬਣਾਉਣਾ, ਕਦੀ ਸੈਲਡ ਬਣਾਤਾ ਜਾਂ ਕਦੀ ਕੋਈ ਸਵੀਟ ਡਿਸ਼ ਬਣਾ ਲਈ, ਬਹੁਤ ਘੱਟ, ਬਟ ਬਣਾਉਂਦੀ ਹਾਂ, ਯੈਸ, ਕਦੀ ਕਦੀ।
ਹਾਂ, ਅੱਛਾ ਜੀ। ਠੀਕ ਹੈ, ਠੀਕ ਹੈ। ਚਲੋ, ਤੁਹਾਡਾ ਫੇਵਰੇਟ ਕਲਰ?
ਕਲਰ ਮੇਰਾ ਵਾਈਟ।
ਓ ਵਾਓ! <laughs> ਠੀਕ ਹੈ।
ਜੀ।
ਜੇ ਗੱਲ ਕੀਤੀ ਜਾਵੇ ਇਹ ਸੁਪਨੇ ਜੋ ਵੇਖੇ ਸੀ ਅੱਜ ਪੂਰੇ ਹੋ ਗਏ ਤੇ ਕਿਹਨੇ ਇਨਸਪਾਇਰ ਕੀਤਾ ਇਹ ਵੀ ਤੁਸੀਂ ਦੱਸ ਦਿੱਤਾ, ਪਰ ਤੁਹਾਡੇ ਆਪਣੇ ਅੰਦਰ ਇਹੋ ਜਿਹਾ ਕਿਹੜੀ ਚਿਣਕ ਸੀ, ਜਿਹੜਾ ਕਿਹੜਾ ਸਪਾਰਕ ਸੀ ਜੋ ਤੁਹਾਨੂੰ ਲੱਗਿਆ ਕਿ ਹਮੇਸ਼ਾ ਤੁਹਾਨੂੰ ਅੱਗੇ ਵੱਲ ਲੈ ਕੇ ਗਿਆ?
I think ਜਿਹੜਾ ਮੈਨੂੰ ਇਹ ਚੀਜ਼ ਇਨਸਪਾਇਰ ਅੰਦਰੋਂ ਰੋਜ਼ ਕਰਦੀ ਹੈ, ਉਹ ਇਹ ਕਰਦੀ ਹੈ ਕਿ ਸੈਟਿਸਫੈਕਸ਼ਨ, ਕਿ ਜਿਹੜਾ ਵੀ ਤੁਸੀਂ ਕੰਮ ਕਰੋ ਉਹਦੇ 'ਚ ਤੁਹਾਨੂੰ ਤਸੱਲੀ ਹੋਣੀ ਚਾਹੀਦੀ ਹੈ ਵੀ ਮੈਂ ਇਹ ਕੰਮ ਪੂਰੀ ਤਰ੍ਹਾਂ ਵਧੀਆ ਤਰੀਕੇ ਨਾਲ ਕੀਤਾ ਹੈ ਤੇ ਮੈਂ ਕਿਸੇ ਦੀ ਹੈਲਪ ਕਰ ਸਕੀ ਜਾਂ ਮੈਂ ਕਿਸੇ ਦੇ ਫੇਸ ਤੇ ਸਮਾਈਲ ਲਿਆ ਸਕੀ ਜਾਂ ਮੈਂ ਉਹਦੀ ਜ਼ਿੰਦਗੀ ਨੂੰ ਕੁਝ ਅੱਗੇ ਵਧਾ ਸਕੀ।
ਹੂੰ। ਹੂੰ।
ਇਹ ਚੀਜ਼ ਮੈਨੂੰ ਹਰ ਰੋਜ਼ ਇਨਸਪਾਇਰ ਕਰਦੀ।
ਹੂੰ। ਤੇ ਇੱਕ ਯੂਨੀਵਰਸਿਟੀ ਦਾ ਵਿਜ਼ਨ ਜੋ ਆਉਣ ਵਾਲਾ ਭਵਿੱਖ ਕੀ ਦੇਖਦੇ ਹੋ, ਕੀ ਬੱਚਿਆਂ ਦੇ ਲਈ ਇਹੋ ਕੁਝ ਕਰ ਰਹੇ ਹੋ ਕਿ ਬੱਚਿਆਂ ਨੂੰ ਵੀ ਲੱਗੇ ਕਿ ਹਾਂ ਬਈ ਅਸੀਂ ਜੋ ਕੁਝ ਪਾ ਰਹੇ ਹਾਂ ਨਾ, ਅਸੀਂ ਨਿਡਰ ਹੋ ਕੇ, ਨਿਫਲਕ ਹੋ ਕੇ ਅੱਗੇ ਫਿਊਚਰ ਤੱਕ ਬਹੁਤ ਅੱਛੇ ਲੈਵਲ ਤੇ ਪਹੁੰਚਾਂਗੇ?
ਜੀ, ਇੱਕ ਕੋਸ਼ਿਸ਼ ਇਹ ਹੈ ਕਿ ਬੱਚਿਆਂ ਨੂੰ ਨਾ ਇੱਕ ਪਾਥਵੇ ਦਿੱਤਾ ਜਾਵੇ ਕਿ ਉਹਨੂੰ ਫਸਟ ਈਅਰ 'ਚ ਹੀ ਉਹਨੂੰ ਆ ਕੇ ਇਹ ਲੱਗੇ ਕਿ ਮੈਂ ਹੁਣ ਅੱਗੇ ਕੀ ਕਰਨਾ ਹੈ।
ਹੂੰ। ਜੀ।
ਜੇ ਮੈਂ ਪਲੇਸਮੈਂਟ ਚਾਹੀਦੀ ਹੈ ਤਾਂ ਪਲੇਸਮੈਂਟ ਵੱਲ ਚੱਲਾਂ, ਜੇ ਮੈਨੂੰ ਬਿਜ਼ਨਸ ਕਰਨਾ ਤਾਂ ਮੈਂ ਬਿਜ਼ਨਸ ਯੂਨੀਵਰਸਿਟੀ 'ਚ ਹੀ ਕਰਾਂ, ਯੂਨੀਵਰਸਿਟੀ 'ਚ ਹੀ ਉਹ ਬਿਜ਼ਨਸ ਸਟਾਰਟ ਕਰੇ ਤੇ ਪੈਸੇ ਬਣਾਏ, ਤਾਂ ਕਿ ਜਿਹੜੀ ਉਹਦੀ ਫੀਸ ਹੈ ਉਹਨੇ ਮਾਪਿਆਂ ਨੇ ਦਿੱਤੀ ਹੈ ਉਹ ਵਿੱਚੋਂ ਹੀ ਕੱਢ ਸਕੇ।
ਹੂੰ। ਓਕੇ। ਹੂੰ। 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 ਹੂੰ।
ਇਹ ਕੋਸ਼ਿਸ਼ ਹੈ ਕਿ ਬੱਚਿਆਂ ਨੂੰ ਇੱਕ ਰਿਸਰਚ ਦਾ ਐਨਵਾਇਰਮੈਂਟ ਮਿਲੇ ਵਧੀਆ, ਤਾਂ ਕਿ ਉਹ ਰਿਸਰਚ ਕਰਕੇ ਅੱਗੇ ਵਧਣ, ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਨ, ਜਾਂ ਇੰਡਸਟਰੀ ਵੀ ਉਹਨਾਂ ਵੱਲ ਦੇਖੇ ਵੀ ਹਾਂ, ਇਹਨਾਂ ਨੇ ਕੋਈ ਇੱਦਾਂ ਦੇ ਪ੍ਰੋਜੈਕਟਸ ਬਣਾਏ ਜਿਹੜੇ ਇੱਕ ਸੁਸਾਇਟੀ ਲਈ ਮਦਦਗਾਰ ਹੋ ਸਕਦੇ ਨੇ।
ਹੂੰ। ਓਕੇ। ਠੀਕ ਹੈ। ਹੂੰ। ਹੂੰ। ਜੀ, ਜੀ, ਜੀ।
ਇੱਕ ਪ੍ਰੋਜੈਕਟ ਕਰਨਾ ਹੁੰਦਾ ਜਿੱਦਾਂ ਲਾਇਬ੍ਰੇਰੀ 'ਚ ਪਿਆ ਜੀ ਪ੍ਰੋਜੈਕਟ, ਉਹ ਨਹੀਂ, ਪ੍ਰੋਜੈਕਟ ਇੱਦਾਂ ਦਾ ਹੋਣਾ ਚਾਹੀਦਾ, ਤੁਸੀਂ ਵੀਲ ਚੇਅਰ ਬਣਾਈ, ਕੋਈ ਇੱਦਾਂ ਦੀ ਵੀਲ ਚੇਅਰ ਬਣਾਈ ਜਿਹਦੇ ਨਾਲ ਤੁਹਾਡੇ ਵੀਲ ਚੇਅਰ 'ਤੇ ਜਿਹੜੇ ਬੱਚੇ ਬੈਠਦੇ ਨੇ ਉਹਨਾਂ ਨੂੰ ਕੋਈ ਉਹਨਾਂ ਦੀ ਲਾਈਫ ਇੰਪਰੂਵ ਹੋਈ, ਉਹ ਅਸਲੀ ਰਿਸਰਚ ਹੈ।
ਜੀ, ਹਾਂ। ਹੂੰ। ਹੂੰ। ਜੀ।
ਤੇ ਉੱਦਾਂ ਦੀ ਮੀਨਿੰਗਫੁਲ ਰਿਸਰਚ ਤੇ meaningful contribution to the society, ਉਹ ਸਾਡਾ ਐਂਡੇਵਰ ਹੈ ਵੀ ਅਸੀਂ ਉਹ ਕਰਨਾ ਹੈ, ਬੱਚਿਆਂ 'ਚ ਉਹ ਭਾਵਨਾ ਪਾਣੀ ਹੈ ਕਿ ਕਿੱਦਾਂ ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਣ, ਕਿੱਦਾਂ ਇੱਕ ਅੱਛੇ ਨਾਗਰਿਕ ਬਣਨ, ਕਿੱਦਾਂ ਉਹਨਾਂ ਦਾ ਦੇਸ਼ ਲਈ ਪਿਆਰ ਹੋਵੇ, ਪ੍ਰੇਮ ਹੋਵੇ।
ਹੂੰ। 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 ਹੂੰ।
ਇਹ ਸਾਰੀਆਂ ਚੀਜ਼ਾਂ ਜ਼ਰੂਰੀ ਨੇ।
ਠੀਕ ਹੈ। ਤੇ ਕੋਸ਼ਿਸ਼ ਇਹ ਹੈ ਕਿ ਇਹ ਅੱਜ ਕੱਲ੍ਹ ਜਿੱਦਾਂ ਹੁਣ ਮੋਬਾਈਲ ਦਾ ਵੀ ਬਹੁਤ ਜ਼ਿਆਦਾ ਹੈ ਤੇ ਬੱਚਿਆਂ ਦਾ ਮੈਂਟਲ ਬ੍ਰੇਕਡਾਊਨ ਜਾਂ ਮੈਂਟਲ ਇਸ਼ੂਜ਼ ਬਹੁਤ ਨੇ, ਉੱਥੇ ਵੀ ਅਸੀਂ ਬਹੁਤ ਕੰਮ ਕਰ ਰਹੇ ਹਾਂ।
ਠੀਕ ਹੈ। ਜੀ। ਹੂੰ
ਇੱਕ ਸਾਡਾ ਇੱਕ ਅਲੱਗ ਸਕੂਲ ਬਣਾਇਆ ਸੀ, ਹੈਪੀਨੈਸ ਸਕੂਲ, ਜਿੱਥੇ ਬੱਚਿਆਂ ਲਈ ਆਰਟ ਥੈਰੇਪੀਜ਼ ਜਾਂ ਹੋਰ ਥੈਰੇਪੀਜ਼, ਮੈਡੀਟੇਸ਼ਨ, ਇਹ ਸਭ ਕਰਾਇਆ ਜਾਂਦਾ, ਜਿਹਦੇ 'ਚ ਇੰਪਰੂਵ ਕੀਤਾ ਜਾਂਦਾ ਜੀ ਬੱਚੇ ਦਾ ਮੈਂਟਲ ਸਟੇਜ ਜਿਹੜੀ ਹੈ ਉਹ ਬੈਟਰ ਰਹੇ।
ਹੂੰ ਹੂੰ ਇੰਨੀਆਂ ਸੋਹਣੀਆਂ ਗੱਲਾਂ ਕਿੱਥੋਂ ਆਉਂਦੀਆਂ ਨੇ? ਇੰਨੇ ਸੋਹਣੇ ਥਾਟਸ ਕਿੱਥੋਂ ਆਉਂਦੇ ਨੇ?
ਜਦੋਂ ਤੁਸੀਂ ਬੱਚਿਆਂ ਨਾਲ ਗੱਲ ਕਰਦੇ ਹੋ, ਜਦੋਂ ਪਤਾ ਲੱਗਦਾ ਕੀ ਪ੍ਰੋਬਲਮਸ ਹੈ, ਉੱਥੋਂ ਹੀ ਆਉਂਦੇ ਨੇ।
ਹਾਂ ਬਿਲਕੁਲ, ਜਦੋਂ ਧਿਆਨ ਨਾਲ ਸੁਣਿਆ ਜਾਂਦਾ ਹੈ, ਜਦੋਂ ਕਿਸੇ ਦੀ ਗੱਲ ਨੂੰ ਅਸੀਂ ਸੁਣਦੇ ਜ਼ਿਆਦਾ ਆ, ਮੈਨੂੰ ਲੱਗਦਾ ਕਿ ਸਾਨੂੰ ਉੱਥੇ ਹੀ ਬਹੁਤ ਸਾਰੇ ਅੰਦਰੋਂ ਪੈਦਾ ਹੋ ਜਾਂਦੀਆਂ ਨੇ ਚੀਜ਼ਾਂ ਕਿ ਇਹਨਾਂ ਨੂੰ ਵੀ ਸੋਲਵ ਕਰਨਾ ਹੈ, ਇਹਨਾਂ ਨੂੰ ਵੀ ਸੋਲਵ ਕਰਨਾ ਹੈ।
ਹਾਂ, ਸੁਣਦੇ ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਇੱਕ ਇੰਪੋਰਟੈਂਟ ਇਹ ਵੀ ਹੈ ਕਿ ਤੁਸੀਂ ਆਪਣੇ ਸ਼ੌਕ ਵੀ ਕਾਇਮ ਰੱਖੋ, ਹੈ ਨਾ?
ਹਾਂਜੀ ਬਿਲਕੁਲ।
ਚਾਹੇ ਉਹ ਕੁਝ ਵੀ ਹੈ, ਚਾਹੇ ਉਹ ਐਕਸਰਸਾਈਜ਼ ਹੈ, ਚਾਹੇ ਉਹ ਗਾਣਾ ਹੈ, ਚਾਹੇ ਉਹ ਪੇਂਟਿੰਗ ਹੈ, ਉਹ ਵੀ ਬਹੁਤ ਜ਼ਰੂਰੀ ਹੈ।
ਹਾਂ।
ਸੌਫਟ ਸਕਿੱਲਸ ਜਿਹੜੀਆਂ ਹੁੰਦੀਆਂ ਨਾ, ਉਹ ਵੀ ਤੁਹਾਨੂੰ ਇੰਪਰੂਵ ਕਰਦੀ ਹੈ।
ਹੂੰ ਹਾਂਜੀ। ਹਾਂ ਬਿਲਕੁਲ, ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਹੋਵੇਗਾ ਮੈਂ ਵੀ ਆਪਣੇ ਸ਼ੌਂਕ ਪੂਰੇ ਕਰਾਂ ਔਰ ਮੈਡਮ ਵੀ ਆਪਣੇ ਪੂਰੇ ਸ਼ੌਂਕ ਪੂਰੇ ਕਰਦੇ ਨੇ ਜਿੱਥੇ ਉੱਥੇ ਹੀ ਬਹੁਤ ਸੋਹਣੀਆਂ ਗੱਲਾਂ ਤੁਸੀਂ ਕੀਤੀਆਂ। ਜਾਂਦੇ ਜਾਂਦੇ ਇੱਕ ਛੋਟਾ ਜਿਹਾ ਸੁਨੇਹਾ, ਜਿੰਨੀਆਂ ਵੀ ਔਰਤਾਂ ਤੁਹਾਨੂੰ ਵੇਖ ਰਹੀਆਂ ਨੇ, ਜਿੰਨੇ ਵੀ ਬੱਚੇ ਤੁਹਾਨੂੰ ਵੇਖ ਰਹੇ ਨੇ, ਜਿਨ੍ਹਾਂ ਦੇ ਲਈ ਤੁਸੀਂ ਸਭ ਕੁਝ ਡੈਡੀਕੇਟ ਕੀਤਾ ਹੋਇਆ ਹੈ।
ਜੀ, ਮੈਂ ਸਾਰੀ ਔਰਤਾਂ ਲਈ ਜਾਂ ਲੇਡੀਜ਼ ਲਈ ਮੈਂ ਇਹ ਕਹੂੰਗੀ ਕਿ ਆਪਣੇ ਆਪ ਨੂੰ ਕਾਬਿਲ ਬਣਾਓ, ਪਰ ਸਾਰਿਆਂ ਨੂੰ ਸਾਥ ਲੈ ਕੇ ਚੱਲੋ।
ਜੀ। ਜੀ।
ਬਹੁਤ ਸਾਰੀ ਲੇਡੀਜ਼ ਇਹ ਕਰਦੀਆਂ ਨੇ ਕਿ ਆਪਣੀ ਫੈਮਿਲੀ ਨੂੰ ਅਲੱਗ ਰੱਖਦੀਆਂ ਨੇ ਤੇ ਆਪਣੇ ਸ਼ੌਕ ਪੂਰੇ ਕਰਦੀਆਂ, ਪਰ ਮੈਂ ਚਾਹੂੰਗੀ ਕਿ ਆਪਣੀ ਫੈਮਿਲੀ 'ਚ ਰਹਿ ਕੇ ਆਪਣੀ ਪਹਿਚਾਨ ਬਣਾ ਕੇ ਤੇ ਫਿਰ ਤੁਸੀਂ ਕੰਮ ਕਰੋ ਤੇ ਅੱਗੇ ਵਧੋ, ਆਪ ਵੀ ਵਧੋ ਤੇ ਸਾਰਿਆਂ ਨੂੰ ਨਾਲ ਵਧਾ ਕੇ ਚੱਲੋ, ਉਹ ਇੰਪੋਰਟੈਂਟ ਹੈ।
ਹੋਏ, ਕਿਆ ਬਾਤ ਹੈ, ਬਹੁਤ ਸੋਹਣੀ ਗੱਲ। ਆਪਾਂ ਵੀ ਵਧੀਏ, ਆਓ ਅਸੀਂ ਹੋਰਾਂ ਨੂੰ ਵੀ ਵਧਾਈਏ।
ਜੀ ਜੀ,
ਬਹੁਤ ਸੋਹਣੀ ਮੁਲਾਕਾਤ, ਬਹੁਤ ਸੋਹਣੀ ਗੱਲਬਾਤ, ਬਹੁਤ ਇਨਸਪਾਇਰ ਹੋਈ ਹਾਂ। ਉਮੀਦ ਹੈ ਜਿੰਨੇ ਵੀ ਦਰਸ਼ਕ ਬੈਠੇ ਹੋਣਗੇ, ਵੇਖ ਰਹੇ ਹੋਣਗੇ, ਬਹੁਤ ਬਹੁਤ ਕੁਝ ਗੱਲਾਂ ਆਪਣੇ ਦਿਲ ਦੇ ਵਿੱਚ ਲੈ ਕੇ ਇੱਕ ਉਡਾਰੀ ਨੂੰ ਭਰਨਗੇ। ਉਮੀਦ ਹੈ ਆਉਣ ਵਾਲਾ ਭਵਿੱਖ ਬਹੁਤ ਸੋਹਣਾ ਸੁਨਹਿਰਾ ਹੋਏਗਾ।
thank you so much.
ਤੁਹਾਡੇ ਕੋਲ ਗੱਲਾਂ ਬਾਤਾਂ ਜਿੰਨੀਆਂ ਵੀ ਸਿੱਖੀਆਂ ਨੇ ਸਾਡੇ ਬਹੁਤ ਕੰਮ ਆਉਣਗੀਆਂ ਔਰ ਤੁਸੀਂ ਇੱਦਾਂ ਹੀ ਖੁਸ਼ ਰਹੋ ਔਰ ਇੱਦਾਂ ਹੀ ਅੱਗੇ ਵਧੋ।
ਨਹੀਂ, ਮੈਂ ਵੀ ਬਹੁਤ ਕੁਝ ਸਿੱਖਿਆ ਕਮਲ ਜੀ, thank you so much, thank you.
ਹਾਂਜੀ ਜੀ, thank you so much ma'am.